ਭਾਬੀ।
ਹਾਂ।
ਇੱਥੇ ਹੀ ਲੀਰ ਜੀ ਮਾਰੀ ਜਾਂਦੀ ਆ, ਰੋਟੀ ਰੋਟੀ ਬਣਾ ਲਈ ਕਿ ਨਾ?
ਰੋਟੀ ਤਾਂ ਮੈਂ ਬਣਾ ਲਈ, ਪਹਿਲਾਂ ਮੈਨੂੰ ਐਂ ਦੱਸ ਤੇਰਾ ਕਿਹੜਾ ਟਾਈਮ ਉੱਠਣ ਦਾ?
ਅੱਗੇ ਵੀ ਤਾਂ ਮੈਂ ਆਹੀ ਟਾਈਮ ਤੇ ਉੱਠਦੀ ਆ।
ਫਿਰ ਵੀਰਪਾਲ ਸਵੇਰੇ ਜਲਦੀ ਉੱਠਿਆ ਕਰਨਾ।
ਸੋਨੀ, ਚਾਹ ਲਿਆ ਦੇ, ਮੈਂ ਜਾਣਾ ਗਾ।
ਹਾਂਜੀ, ਲੈ ਕੇ ਆਉਣੀ ਆ। ਜਾਂ ਵੀਰਪਾਲ ਐਂ ਕਰ, ਤੇਰੇ ਵੀਰੇ ਨੂੰ ਨਾ ਚਾਹ ਦਿਆ।
ਵੀਰਾ ਘਰੇ ਹੀ ਸੀ? ਮੈਨੂੰ ਤਾਂ ਪਤਾ ਨਹੀਂ ਲੱਗਿਆ।
ਹਾਂ।
ਆਪ ਫੜਾਇਆ ਨਾ ਵੀਰੇ ਨੂੰ ਚਾਹ। ਤੇਰੇ ਕਿਹੜਾ ਮਹਿੰਦੀ ਲੱਗੀ ਆ? ਆ ਸਾਰਾ ਦਿਨ ਲੀਰ ਜੀ ਮਾਰਦੀ ਫਿਰਦੀ ਰਹਿੰਦੀ ਆ।
ਵੀਰਪਾਲ, ਮੈਂ ਨਾ ਕੰਮ ਕਰੀ ਜਾਂਦੀ ਆ, ਮੈਂ ਕੋਈ ਨਾ ਵਿਹਲੀ ਨਹੀਂ ਹੈਗੀ। ਜੇ ਮੈਂ ਤੈਨੂੰ ਚਾਹ ਫੜਾਉਣ ਨੂੰ ਕਹਤਾ, ਐਡਾ ਕਿੱਡਾ ਕੁ ਕੰਮ ਕਹਤਾ।
ਮੇਰੇ ਤੋਂ ਨਹੀਂ ਫੜਾਈ ਦੀ। ਨਾਲੇ ਵੀਰੇ ਨੂੰ ਨਾ ਇਹ ਗੱਲ ਕਹਿ ਦੀ ਵੀ ਵੀਰਪਾਲ ਨੇ ਕਿਹਾ ਵੀ ਮੈਂ ਨਹੀਂ ਚਾਹ ਫੜਾਉਂਦੀ, ਚੁੱਪ ਕਰਕੇ ਚਾਹ ਫੜਾਇਆ ਉਹਨੂੰ।
ਮੇਰੀ ਗੱਲ ਸੁਣ ਵੀਰਪਾਲ, ਮੈਂ ਨਾ ਤੇਰੇ ਵੀਰੇ ਨੂੰ ਕੋਈ ਗੱਲ ਦੱਸਦੀ ਨਹੀਂ, ਤੂੰ ਬਾਹਲਾ ਸਿਰ ਚੜੀ ਜਾਂਦੀ ਆ, ਤੂੰ ਰੋਜ਼ ਮੇਰੇ ਨਾਲ ਲੜ ਪਾਈ, ਕੰਮ ਤੂੰ ਕਰਦੀ ਨਹੀਂ ਹੈਗੀ।
ਤੇ ਫਿਰ ਦੱਸ ਕੇ ਕੀ ਕਰ ਲੇਂਗੀ? ਗਲਤੀ ਤੇਰੇ 'ਚ ਹੀ ਨਿਕਲਣੀ ਆ, ਕਿਉਂਕਿ ਮੇਰੇ ਭਰਾ ਨੂੰ ਪਤਾ ਹੀ ਆ ਵੀ ਮੇਰੀ ਭੈਣ ਤਾਂ ਕੁਝ ਬੋਲਦੀ ਨਹੀਂ, ਯਕੀਨ ਆ ਉਹਨੂੰ ਮੇਰੇ ਤੇ।
ਜੇ ਤੇਰੇ ਭਰਾ ਨੂੰ ਸੱਚ ਦਾ ਪਤਾ ਲੱਗੇ ਨਾ ਫੇਰ ਆ, ਮੈਂ ਕਹਿੰਦੀ ਆ ਚੱਲ ਕਾਹਨੂੰ ਦੱਸਣਾਗਾ।
ਲੈ ਸੱਚ ਕੀ ਹੈ ਇਹਦੇ 'ਚ? ਮੇਰਾ ਕਿਹੜਾ ਜੀ ਕਰਦਾ ਬੋਲਣ ਨੂੰ? ਤੂੰ ਲਾਈ ਕੀ ਗੱਲਾਂ ਕਰਵਾਉਂਦੇ ਆ, ਨਾ ਕਹਾਇਆ ਕਰ। ਟਾਈਮ ਸਿਰ ਕੋਈ ਚਾਹ ਰੋਟੀ ਵੀ ਨਹੀਂ ਦੇ ਸਕਦੀ।
ਮੇਰੀ ਨਰਵਾਈ ਦਾ ਨਾ ਜ਼ਿਆਦਾ ਫਾਇਦਾ ਨਾ ਉਠਾਇਆ ਕਰ ਵੀਰਪਾਲ, ਮੈਂ ਬੋਲਦੀ ਨੀ ਤਾਂ ਚੱਲ ਮੈਂ ਕਹਿੰਦੀ ਆ ਕਾਹਨੂੰ।
ਕਿਹੜਾ ਕੰਜਰ ਕਹਿੰਦਾ ਵੀ ਤੂੰ ਨਰਮਾ? ਕਿਹੜੇ ਪਾਸਿਓਂ ਨਰਮਾ? ਮੈਨੂੰ ਤਾਂ ਲੱਗਦੀ ਨਹੀਂ ਵੀ ਤੂੰ ਨਰਮਾ।
ਜਿਹੜਾ ਕੋਈ ਆਪ ਚਲਾਕ ਹੁੰਦਾ ਨਾ, ਤੇਜ਼ ਹੁੰਦਾ, ਉਹਨੂੰ ਦੂਸਰਾ ਵੀ ਉਹੋ ਜਿਹਾ ਲੱਗਦਾ।
ਹਾਂ ਫਿਰ ਹੈਗੀ ਆ, ਠੀਕ ਆ, ਸਮਝ ਲੈ ਜੋ ਸਮਝਣਾ, ਚੁੱਪ ਕਰਕੇ ਚਾਹ ਫੜਾਇਆ ਵੀਰੇ ਨੂੰ।
ਮੈਂ ਤਾਂ ਫੜਾ ਕੇ ਆਉਂਗੀ, ਤੈਨੂੰ ਤਾਂ ਸਰ ਜਾਂਦਾ ਕਹੇ ਤੋਂ।
ਆਹੋ, ਨਾਲੇ ਨਾ ਇਹਨੂੰ ਛੱਡ ਦੇ, ਸਾਰਾ ਦਿਨ ਉੱਥੇ ਲੀਰ ਜੀ ਕਸਾਲੀ, ਉੱਥੇ ਲੀਰ ਜੀ।
ਫਿਰ ਉਹ ਕੰਮ ਤਾਂ ਕਰਨਾ।
ਰੋਟੀ ਰੋਟੀ ਬਣਾ ਦੇ, ਮੈਨੂੰ ਪਤਾ ਕਿੰਨੀ ਭੁੱਖ ਲੱਗੀ ਪਈ ਆ। ਨਾਲੇ ਰਾਤ ਵੀ ਕੱਦੂ ਦੀ ਸਬਜ਼ੀ ਬਣਾ ਕੇ ਬਹਿ ਗਈ, ਤੈਨੂੰ ਪਤਾ ਨਾ ਮੈਨੂੰ ਪਸੰਦ ਨਹੀਂ ਹੈਗੀ, ਰਾਤ ਦੀ ਰੋਟੀ ਨਹੀਂ ਖਾਧੀ ਮੈਂ।
ਫਿਰ ਹੁਣ ਮੇਰੀ ਗੱਲ ਸੁਣ, ਮੈਂ ਇੱਥੇ ਤਾਂ ਨਾ ਮਟਰ ਪਨੀਰ ਬਣਾਇਆ ਨੀ ਜਾਂਦਾ ਤੇਰੇ ਵਾਸਤੇ, ਤੂੰ ਆਪ ਬਣਾ ਲਿਆ ਕਰ ਜਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਆ। ਤੂੰ ਸਾਰਾ ਦਿਨ ਮੈਨੂੰ ਹੀ ਕਹੀ ਜਾਂਦੀ ਰਹਿੰਦੀ ਆ।
ਨਾ ਤੈਨੂੰ ਕਾਹਦੇ ਵਾਸਤੇ ਵਿਆਹ ਕੇ ਲਿਆਂਦਾ ਗਾ?
ਫਿਰ ਮੇਰੇ ਹੋਰ ਕੰਮ ਨਹੀਂ ਹੈਗੇ ਕੋਈ? ਘਰ ਦਾ ਸਾਰਾ ਕੰਮ ਮੈਂ ਕਰਦੀ ਆ।
ਰੋਟੀ ਟੁੱਕ ਜ਼ਰੂਰੀ ਹੁੰਦਾਗਾ, ਠੀਕ ਹੈ ਨਾ? ਨੋਹਾਂ ਧੀਆਂ ਇਹੀ ਕੰਮ ਕਰਦੀਆਂ ਹੁੰਦੀਆਂ ਗਾ।
ਚੰਗਾ ਜਿਹਾ ਬਗਜ਼ਾ ਲਿਆ ਜਾਂਦੀ ਆ।
ਆਹੋ।
ਸਾਰਾ ਦਿਨ ਕੋਈ ਕੰਮ ਨਹੀਂ ਕਰਦੀ, ਧੰਦਾ ਨਹੀਂ ਕਰਦੀ, ਵਿਹਲੀ ਆਰਡਰ ਲਾਉਂਦੀ ਆ।
ਉਹ ਲਿਆ ਦੋ ਚਾਹ, ਇੰਨਾ ਟਾਈਮ ਹੁੰਦਾ ਹੈ?
ਆ ਗਈ ਜੀ, ਆ ਲਓ।
ਘੰਟਾ ਲਾਤਾ ਯਾਰ।
ਮੈਂ ਨਾ ਕੰਮ ਕਰੀ ਜਾਂਦੀ, ਸੈਲਫ ਸਾਫ਼ ਕਰੀ ਜਾਂਦੀ ਸੀ। ਤੇ ਤੁਸੀਂ ਜਾਣਾ ਕਿਤੇ?
ਹਾਂ, ਮੈਂ ਆੜਤੀਏ ਕੋਲੇ ਜਾ ਕੇ ਆਉਂਦਾ ਸੀਗਾ।
ਮੈਂ ਵੀ ਐਂ ਕਹਿੰਦੀ ਸੀ ਵੀ ਹੁਣ ਹਿਸਾਬ ਕਿਤਾਬ ਕਰ ਲਾਉਂਦੇ ਆ, ਤੇ ਨਾਲੇ ਫਿਰ ਸਾਰਾ ਰਾਸ਼ਨ ਵੀ ਖਤਮ ਹੋਇਆ ਪਿਆ, ਹੁਣ ਚੱਕ ਹੀ ਲਿਆਓ ਜੇ ਜਾਉਂਗੀ ਤਾਂ।
ਕੋਈ ਗੱਲ ਨਹੀਂ, ਅੱਜ ਚੱਕ ਲਿਆਉਂਗਾ।
ਮੈਂ ਲਿਸਟ ਬਣਾ ਕੇ ਦੇਵਾਂ ਫਿਰ ਤੁਹਾਨੂੰ?
ਹਾਂ, ਲਿਸਟ ਬਣਾ ਦੀ। ਤੇ ਹੋਰ ਤਾਂ ਨਹੀਂ ਘਰੇ ਪੈਸੇ ਧੇਲੇ ਦੀ ਲੋੜ?
ਨਾ, ਘਰੇ ਤਾਂ ਕੀ ਲੋੜ ਆ, ਹੋਰ ਤਾਂ ਬਸ ਬਸ ਕਿਹੜਾ ਹਿਸਾਬ ਕਰਾਇਓ, ਫਿਰ ਦੇਖ ਲਾਂਗੇ। ਚੱਲ।
ਵੀਰਪਾਲ ਨੂੰ ਪੁੱਛ ਲੈਂਦੀ ਮਾੜਾ ਜਿਹਾ। ਕਈ ਵਾਰੀ ਪੈਸੇ ਧੇਲੇ ਚਾਹੀਦਾ ਹੁੰਦਾ ਉਹਨੂੰ।
ਚੱਲ ਕੋਈ ਨਾ, ਮੈਂ ਪੁੱਛ ਲੂੰ, ਤੁਸੀਂ ਪੁੱਛ ਲਿਓ। ਤੁਸੀਂ ਪੁੱਛ ਲਿਓ, ਤੁਹਾਨੂੰ ਦੱਸ ਵੀ ਕੁਛ ਮੰਗਾਉਣਾ ਹੋਇਆ।
ਕਮਾਲ ਆ ਯਾਰ, ਹੁਣ ਘਰੇ ਤੁਸੀਂ ਬੁੜੀਆਂ ਰਹਿੰਦੀਆਂ, ਇੱਕ ਦੂਜੇ ਨੂੰ ਇੰਨਾ ਕੁ ਤਾਂ ਉਹ ਹੁੰਦਾ ਗਾ, ਗੱਲਬਾਤਾਂ ਕਰਦੀ ਰਹਿੰਦੀ ਹੈ ਵੀ ਕਿਸੇ ਨੂੰ ਕੋਈ ਚੀਜ਼ ਦੀ ਲੋੜ ਤਾਂ ਨਹੀਂ ਹੈਗੀ ਗੀ। ਹੁਣ ਮੈਂ ਕੀ ਪੁੱਛਾਂ ਉਹਨੂੰ?
ਚੱਲ ਚੱਲ ਕੋਈ ਨਾ, ਫਿਰ ਜੇ ਤੁਸੀਂ ਕਹਿਣਾ ਮੈਂ ਪੁੱਛ ਲੂੰਗੀ, ਦੱਸ ਦੂਗੀ ਮੈਨੂੰ।
ਹੋਰ ਨਹੀਂ ਤੈਨੂੰ ਜੇ ਕੋਈ ਸੂਟ ਸਾਟ ਲੈ ਕੇ ਆਉਣਾ ਦੱਸ ਦੇ, ਮੈਂ ਵੱਧ ਫੜ ਲਿਆਊਂ ਪੈਸੇ।
ਹਜੇ ਊਂ ਲੈ ਕੇ ਤਾਂ ਆਉਣੇ ਸੀਗੇ, ਮੈਂ ਸੋਚਦੀ ਹਾਂ ਹਜੇ ਆਪਾਂ ਮਹੀਨਾ ਕੁ ਰੁਕ ਜਾਂਦੇ ਹਾਂ ਹਨਾ, ਫਿਰ ਸਰਦੀਆਂ ਵਾਲੇ ਲਿਆਵਾਂਗੇ। ਹੁਣ ਨਾ ਉਹ ਮੌਸਮ ਨਾ ਉਹ ਮੌਸਮ, ਸਰਦੀਆਂ ਵਾਲੇ ਵੀ ਇੰਨੇ ਵਧੀਆ ਆਏ ਨਹੀਂ ਹੁੰਦੇ ਹਜੇ।
ਕੋਈ ਗੱਲ ਨਹੀਂ, ਬਾਕੀ ਜੇ ਕਿਸੇ ਵੀ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਲਿਸਟ 'ਚ ਲਿਖ ਦੇ।
ਉਹ ਤਾਂ ਠੀਕ ਹੈ ਨਾ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਹਾਂ, ਬੋਲ।
ਮੈਂ ਕਹਿੰਦੀ ਸੀ ਵੀਰਪਾਲ ਦੇ ਸਹੁਰਿਆਂ ਨਾਲ ਗੱਲ ਕਰ ਲੈਂਦੇ, ਨਾਲੇ ਬਾਈ ਨੂੰ ਫੋਨ ਲਾ ਦਿੰਦੇ, ਹੁਣ ਵੀਰਪਾਲ ਨੂੰ ਲੈ ਜਾਂਦਾ।
ਸੋਨੀ, ਤੇਰਾ ਦਿਮਾਗ ਖਰਾਬ ਹੈ? ਇੰਨਾ ਕੁੱਟਦੇ ਮਾਰਦੇ ਆ ਉਹ ਕੁੜੀ ਨੂੰ।
ਫਿਰ ਮੇਰੀ ਗੱਲ ਸੁਣੋ, ਲੜਾਈ ਕਿਹਦੇ ਘਰੇ ਨਹੀਂ ਹੁੰਦੀ? ਲੜਾਈ ਤਾਂ ਸਾਰਿਆਂ ਦੇ ਹੁੰਦੀ ਆ। ਨਾਲੇ ਧੀਆਂ ਨਾ ਆਪਦੇ ਘਰੇ ਵਸਦੀਆਂ ਸੋਹਣੀਆਂ ਲੱਗਦੀਆਂ ਨੇ।
ਉਹ ਲੜਾਈ ਤਾਂ ਚੱਲ ਮੰਨਦੇ ਆ, ਮਾੜਾ ਮੋਟਾ ਚੱਲ ਚੱਲੀ ਜਾਂਦਾ, ਪਰ ਇੰਨਾ ਥੋੜੀ ਹੁੰਦਾ ਗਾ।
ਫਿਰ ਐਂ ਕੀ ਹੁੰਦਾ ਜੀ, ਜਦੋਂ ਰਹੂਗੀ, ਜੇ ਹੁਣ ਇੱਥੇ ਰਹੂਗੀ ਉਹਨਾਂ ਦੇ ਜ਼ਿਆਦਾ ਫਰਕ ਪੈਣਗੇ।
ਯਾਰ ਮੈਂ ਤਾਂ ਨਹੀਂ ਤੋਰਨੀ ਕੁੜੀ, ਠੀਕ ਹੈ? ਉਹਨਾਂ ਦਾ ਕੀ ਪਤਾ ਕੱਲ ਨੂੰ ਲਿਆ ਕੇ ਕੁੜੀ ਨੂੰ ਮਾਰ ਦੇਣ।
ਲੈ ਦੱਸ, ਉਹ ਇੰਨੇ ਵੀ ਮਾੜੇ ਨਹੀਂ ਹੈਗੇ ਵੀ ਐਂ ਮਾਰ ਦੇਣਗੇ।
ਮਾੜੇ ਕਿਉਂ ਨਹੀਂ ਹੈਗੇ ਗੇ? ਕੁੱਟਦੇ ਮਾਰਦੇ ਆ ਜਦੋਂ ਬਸ ਲੋਕੀ ਕਰਦੇ ਆ।
ਤੁਹਾਨੂੰ ਲੱਗਦਾ ਗਾ ਐਂ ਮਾਰਨੇ ਸੌਖੇ ਪਏ ਨੇ? ਨਾਲੇ ਇੰਨੇ ਵਾਲੇ ਤਾਂ ਉਹ ਹੈ ਨਹੀਂ, ਆਪਾਂ ਨੂੰ ਵੀ ਪਤਾ ਨਾ ਬੰਦਿਆਂ ਦਾ ਕਿਹੋ ਜਿਹੇ ਨੇ।
ਬੇਸ਼ੱਕ ਨਹੀਂ ਹੈਗੇ ਗੇ, ਪਰ ਕਿਸੇ ਦਾ ਕੋਈ ਪਤਾ ਨਹੀਂ ਹੁੰਦਾ।
ਚੱਲ ਠੀਕ ਹੈ, ਮੈਂ ਤਾਂ ਤੁਹਾਨੂੰ ਕਹਿਣਾ ਸੀ, ਅੱਗੇ ਤੁਹਾਡੀ ਮਰਜ਼ੀ ਆ, ਦੇਖ ਲਓ ਜਿਵੇਂ ਤੁਹਾਨੂੰ ਸਹੀ ਲੱਗਦਾ। ਚੱਲ ਮੈਂ ਲਿਸਟ ਲਿਆ ਕੇ ਦੇਵਾਂ ਫਿਰ ਤੁਹਾਨੂੰ।
ਲਿਆ ਦੇ ਯਾਰ। ਇਹਨੂੰ ਕੁੜੀ ਪਤਾ ਨਹੀਂ ਘਰੇ ਕੀ ਬੈਠੀ ਬੋਝ ਲੱਗਦੀ ਹੈ। ਉਹ ਸੋਨੀ, ਲਿਆ ਦੇ ਲਿਸਟ।
ਹਾਂਜੀ, ਆ ਲਓ। ਮੈਂ ਸਾਰਾ ਸਮਾਨ ਨੋਟ ਕਰਤਾ ਸੀ, ਧਿਆਨ ਨਾਲ ਲਿਆਇਓ, ਕਿਤੇ ਇੱਕ ਦੋ ਸਮਾਨ ਛੱਡਿਆ ਹੋਊ ਵਿੱਚੋਂ।
ਕੋਈ ਗੱਲ ਨਹੀਂ।
ਵੀਰੇ, ਜਾਣੇ ਹੋ ਕਿਤੇ?
ਹਾਂ ਵੀਰਪਾਲ, ਮੈਂ ਜਾਂਦਾ ਸੀਗਾ ਆੜ੍ਹਤੀ ਕੋਲੇ।
ਵੀਰੇ, ਮੈਨੂੰ ਨਾ ਥੋੜੇ ਜਿਹੇ ਪੈਸਿਆਂ ਦੀ ਲੋੜ ਸੀ, ਮੈਂ ਸੂਟ ਜੇ ਲੈ ਕੇ ਆਉਣੇ ਸੀ।
ਕੋਈ ਗੱਲ ਨਹੀਂ, ਮੈਂ 5000 ਰੁਪਏ ਲਿਆ ਦੂੰਗਾ ਤੇ ਤੂੰ ਤੇ ਤੇਰੀ ਭਾਬੀ ਲੈ ਆਇਓ ਕੱਪੜੇ ਕੁੱਪੜੇ।
ਹਾਂ, ਲੈ ਆਵਾਂਗੇ ਅਸੀਂ, ਕੋਈ ਗੱਲ ਨੀ।
ਵੀਰੇ, 5000 ਦੇ ਤਾਂ ਮੇਰੇ ਇਕੱਲੀ ਦੇ ਹੀ ਆਉਣਗੇ। ਨਾਲੇ ਭਾਬੀ ਨੇ ਤਾਂ ਹਜੇ ਥੋੜੇ ਜਿਹੇ ਦਿਨ ਹੋਇਆ, ਤੁਹਾਡੇ ਪੇਕਿਆਂ ਨੇ ਸੂਟ ਦਿੱਤਾ ਸੀ ਨਾ ਤੁਹਾਨੂੰ।
ਉਹ ਕੋਈ ਨਾ ਕੋਈ ਨਾ, ਚੱਲ ਤੈਨੂੰ ਕੱਲੀ ਨੂੰ 5000 ਰੁਪਏ ਲਿਆ ਦੂੰਗਾ।
ਹਾਂ,
ਹਾਂ।
ਖੁਸ਼ ਆ ਹੁਣ?
ਹੁਣ ਖੁਸ਼ ਆ, ਮੈਨੂੰ ਇਕੱਲੀ ਨੂੰ ਹੀ ਲਿਆ ਦਿਓ।
ਹੋਰ ਤਾਂ ਨਹੀਂ ਕੁਛ ਚਾਹੀਦਾ?
ਨਹੀਂ, ਤੁਸੀਂ ਮੈਨੂੰ ਪੈਸੇ ਹੀ ਦੇ ਦਿਓ, ਜਿਹੜੀ ਚੀਜ਼ ਦੀ ਲੋੜ ਹੋਈ ਨਾ ਮੈਂ ਆਪੇ ਲੈ ਲੂੰਗੀ।
ਚੱਲ ਠੀਕ ਹੈ।
ਹੂੰ।
ਮੇਰੀ ਗੱਲ ਸੁਣ ਵੀਰਪਾਲ, ਨਾ ਇੰਨੇ ਖਰਚੇ ਕਰਾਉਣ ਤੇ ਕਿਉਂ ਲੱਗੀ ਪਈ ਆਂ?
ਨਾ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਤੂੰ ਮੇਰੀ ਗੱਲ 'ਚ ਨਾ ਬੋਲਿਆ ਕਰ, ਤੇਰੇ ਗੱਲ ਦਿਮਾਗ 'ਚ ਨਹੀਂ ਪੈਂਦੀ ਹਨਾ।
ਮੈਂ ਜੇ ਬੋਲਦੀ ਆ ਨਾ ਚੰਗੇ ਵਾਸਤੇ ਬੋਲਦੀ ਆ, ਠੀਕ ਆ?
ਮੈਨੂੰ ਤਾਂ ਨਾ ਤੇਰੇ ਚੰਗੇ ਦੀ ਲੋੜ ਨਹੀਂ, ਨਾ ਹੀ ਚੰਗਾ ਕਰਿਆ ਕਰ ਮੇਰਾ, ਮੈਨੂੰ ਤਾਂ ਲੋੜ ਨਹੀਂ। ਨਾਲੇ ਪੈਸੇ ਤਾਂ ਮੈਂ ਆਪਦੇ ਭਰਾ ਤੋਂ ਮੰਗੇ ਸੀ, ਤੈਨੂੰ ਕੀ ਤਕਲੀਫ ਆ?
ਮੈਨੂੰ ਕੀ ਤਕਲੀਫ ਹੋਣੀ ਆ? ਤੂੰ ਆਏ ਤੀਜੇ ਦਿਨ ਸੂਟ ਬਣਵਾ ਲੈਂਦੀ ਆ, ਨਾਲੇ ਇੰਨਾ ਖਰਚਾ ਕਰਨਾ ਸਹੀ ਨਹੀਂ ਵੀਰਪਾਲ।
ਕਿਉਂ ਤੂੰ ਨਹੀਂ ਖਰਚਾ ਕਰਦੀ? ਨਾਲੇ ਤੂੰ ਨਹੀਂ ਆਪਦੇ ਪੇਕਿਆਂ ਤੋਂ ਸੂਟ ਲੈ ਕੇ ਆਉਂਦੀ, ਹੋਰ ਮੈਂ ਕਿੱਥੋਂ ਲਵਾਂ?
ਮੈਂ ਨਾ ਪੇਕੇ ਜਾ ਕੇ ਨਹੀਂ ਬੈਠੀ, ਬਾਈ ਨਾਲ ਤੂੰ ਨਹੀਂ ਗੱਲ ਕਰਦੀ, ਉੱਤੋਂ ਤੇਰੇ ਵੀਰੇ ਨੂੰ ਵੀ ਲਾਈ ਜਾਂਦੀ ਆ ਝੂਠੀਆਂ ਸੱਚੀਆਂ ਵੀ ਉਹਦੇ ਨਾਲ ਗੱਲ ਹੀ ਨਾ ਕਰੇ। ਘਰ ਬਸਾਉਣ ਦੀਆਂ ਗੱਲਾਂ ਕਰ।
ਮੇਰੀ ਗੱਲ ਸੁਣ ਲੈ ਭਾਬੀ, ਆ ਗੱਲਾਂ ਗੱਲਾਂ 'ਚ ਨਾ ਮੈਨੂੰ ਤਾਨੇ ਨਾ ਦੇ, ਕਿਤੇ ਨਹੀਂ ਜਾਂਦੀ ਮੈਂ, ਮੇਰੀ ਮਰਜ਼ੀ, ਤੂੰ ਕੀ ਲੈਣਾਗਾ?
ਅੱਜ ਤਾਂ ਤੈਨੂੰ ਮੇਰੀਆਂ ਗੱਲਾਂ ਕੌੜੀਆਂ ਲੱਗਦੀਆਂ ਨੇ ਵੀ ਇਹ ਮੈਨੂੰ ਬੋਲਦੀ ਆ, ਕੱਲ ਨੂੰ ਨਾ ਫਿਰ ਤੈਨੂੰ ਹੀ ਦੁੱਖ ਹੋਊਗਾ, ਠੀਕ ਹੈ?
ਮੈਨੂੰ ਕੀ ਦੁੱਖ ਹੋਊਗਾ? ਦੁੱਖ ਤਾਂ ਮੈਨੂੰ ਤਾਂ ਹੁੰਦਾ ਜੇ ਗਾਹਾਂ ਵਾਲੇ ਚੰਗੇ ਹੁੰਦੇ, ਜਦੋਂ ਉਹੀ ਨਹੀਂ ਚੱਜਦੇ, ਮੈਂ ਕਿਉਂ ਰਹਾਂ ਫਿਰ ਉੱਥੇ?
ਮੈਂ ਤਾਂ ਕਦੇ ਦੇਖਿਆ ਨਹੀਂ ਵੀਰਪਾਲ ਵੀ ਉਹ ਤੇਰੇ ਨਾਲ ਮਾੜੇ ਨੇ, ਜਿਵੇਂ ਤੂੰ ਮੇਰੇ ਨਾਲ ਕਰੀ ਜਾਂਦੀ ਐ, ਐਵੇਂ ਤੂੰ ਉਹਨਾਂ ਨਾਲ ਕਰਦੀ ਆ।
ਜਿਹੜਾ ਕੋਈ ਰਹਿੰਦਾ ਹੁੰਦਾ ਨਾ, ਜਿਹੜਾ ਕੱਟਦਾ ਹੁੰਦਾ, ਉਹਨੂੰ ਹੀ ਪਤਾ ਹੁੰਦਾਗਾ। ਤੈਨੂੰ ਕੀ ਪਤਾਗਾ? ਮੇਰੇ ਭਰਾ ਦਾ ਸੁਭਾਅ ਵਧੀਆ ਗਾ, ਵਧੀਆ ਐਸ਼ ਲੈਣੀ ਆ, ਤੈਨੂੰ ਕੀ ਪਤਾਗਾ ਵੀ ਕਿੰਨਾ ਔਖਾ ਹੁੰਦਾ ਮਾੜੇ ਬੰਦਿਆਂ ਨਾਲ ਕੱਟਣਾ।
ਵੀਰਪਾਲ, ਸੁਭਾਅ ਤਾਂ ਆਪੇ ਚੰਗੇ ਬਣ ਜਾਂਦੇ ਨੇ ਜਦੋਂ ਅਗਲਾ ਚੰਗਾ ਹੋਵੇ। ਜੇ ਹੁਣ ਤੂੰ ਚੰਗੀ ਰਹੇਂਗੀ, ਉਹ ਤਾਂ ਆਪੇ ਚੰਗੇ ਹੋ ਜਾਣਗੇ ਤੇਰੇ ਨਾਲ।
ਨਾ ਕੀ ਗੱਲ ਆ ਯਾਰ, ਤੂੰ ਹਰ ਵਾਰ ਮੈਨੂੰ ਹੀ ਮਾੜੀ ਕਹੀ ਜਾਂਦੀ ਆ। ਭਾਬੀ, ਤੇਰੇ ਵਾਲੀ ਤਾਂ ਜਮਾਂ ਹੀ ਹੱਦ ਆ, ਮੈਂ ਪਿਆਰ ਨਾਲ ਬੋਲੀ ਜਾਂਦੀ ਆ, ਮੈਂ ਤੇਰੇ ਕੀ ਮਾੜਾ ਕਰਤਾ?
ਜਿਵੇਂ ਤੂੰ ਮੈਨੂੰ ਹੁਣ ਪਤਾ ਨੀ ਤੂੰ ਮੇਰੇ ਨਾਲ ਕਿਵੇਂ ਰਹਿੰਦੀ ਹੈ, ਮੈਂ ਤੈਨੂੰ ਕੁਛ ਨਹੀਂ ਕਹਿੰਦੀ, ਤੂੰ ਨਿੱਤ ਮੇਰੇ ਸਿਰ ਚੜ ਜਾਂਦੀ ਆ, ਫਿਰ ਵੀ ਮਾੜੀ ਜਿਹੀ ਗੱਲ ਨਹੀਂ ਬੋਲਣ ਦਿੰਦੀ।
ਕਹਿ ਤਾਂ ਨਾ ਤੂੰ ਮੈਨੂੰ ਬਹੁਤ ਕੁਛ ਦਿੰਦੀ ਆ, ਫਰਕ ਸਿਰਫ ਆਪਣੇ ਚ ਇੰਨਾ ਵੀ ਮੈਂ ਉੱਚੀ ਆਵਾਜ਼ ਚ ਬੋਲਦੀ ਆ ਤੇ ਤੂੰ ਹੌਲੀ ਬੋਲ ਕੇ ਕਹਿ ਦਿੰਦੀ ਆ। ਕਸਰ ਤਾਂ ਕੋਈ ਛੱਡਦੀ ਨਹੀਂ ਤੂੰ ਕਹਿਣ ਚ।
ਚੱਲ ਚੰਗਾ, ਜਿਵੇਂ ਕਰਨਾ ਉਵੇਂ ਕਰ ਲੈ, ਮੈਂ ਤਾਂ ਕੀ ਲੈਣਾ ਗਾ।
ਨਾਲੇ ਫਿਰ ਉਸੇ ਗੱਲ ਤੇ ਆਉਣਾ ਹੁੰਦਾ, ਪਹਿਲਾਂ ਮੈਂ ਟੁੱਟੇ ਛਿੱਤਰ ਵਾਂਗੂ ਵੱਧਦੀ ਹੁੰਨੀ ਆ, ਹੋਰ ਹੀ ਗੱਲਾਂ ਕਰੀ ਜਾਂਦੀ ਰਹਿੰਦੀ ਆ।
ਮੈਂ ਤਾਂ ਤੇਰੇ ਚੰਗੇ ਵਾਸਤੇ ਕਹਿਣੀ ਆ।
ਆ ਯਾਰ ਕੰਮ ਕਰ ਲੈ ਜਾ ਕੇ, ਮੇਰਾ ਦਿਮਾਗ ਨਾ ਖਰਾਬ ਕਰ, ਸਾਰਾ ਦਿਨ ਭਾਸ਼ਣ ਦੇਈ ਜਾਂਦੀ ਰਹਿੰਦੀ ਆ।
ਚੱਲ ਠੀਕ ਆ।
ਹੱਦ ਹੀ ਆ ਇਹਦੇ ਵਾਲੀ, ਇਹ ਨਾ ਐ ਨਹੀਂ ਲੋਟ ਆਉਂਦੀ, ਇਹਦਾ ਕੋਈ ਹੱਲ ਮੈਨੂੰ ਕਰਨਾ ਹੀ ਪਊਗਾ। ਚਲੋ ਕੋਈ ਨੀ।
ਪਤਾ ਨੀ ਕੀ ਰੌਲਾ ਪਾਈ ਜਾਂਦੀਆਂ ਨੇ ਕਾਸ ਪਿੱਛੇ, ਬਿੰਦ ਨੀ ਘਰੋਂ ਜਾਣ ਨੀ ਆਉਂਦੀ, ਰੌਲਾ ਪਾਉਣ ਲੱਗ ਜਾਂਦੀਆਂ। ਸੋਨੀ,
ਹਾਂ ਮੰਮੀ।
ਕਾਹਦੇ ਪਿੱਛੇ ਰੌਲਾ ਪਾਈ ਜਾਂਦੀਆਂ ਸੀ?
ਨਹੀਂ ਮੰਮੀ, ਕੋਈ ਨਹੀਂ ਰੌਲਾ ਪਾਉਂਦਾ ਸੀ।
ਮੈਨੂੰ ਤਾਂ ਉੱਥੇ ਸੁਣ ਗਿਆ ਖੌਰੂ ਪੈਂਦਾ ਤੁਹਾਡਾ।
ਨਹੀਂ ਮੰਮੀ, ਤੁਹਾਨੂੰ ਐਵੇਂ ਹੀ ਲੱਗਿਆ।
ਤੂੰ ਪਰਦੇ ਪਾਈ ਜਾਂਦੀ ਰਹਿੰਦੀ ਐ, ਮੈਨੂੰ ਪਤਾ ਹੈ ਵੀਰਪਾਲ ਦਾ।
ਨਹੀਂ, ਕੋਈ ਨਾ ਮੰਮੀ, ਤੁਸੀਂ ਨਾ ਟੈਨਸ਼ਨ ਲਿਆ ਕਰੋ, ਉਹਦਾ ਜਿਹਾ ਜਿਹਾ ਸੁਭਾਅ ਹੈਗਾ ਤੁਹਾਨੂੰ ਪਤਾ ਹੀ ਆ।
ਉਹ ਮੈਨੂੰ ਬਿੰਦ ਨੀ ਘਰੋਂ ਜਾਣ ਦਿੰਦੀ, ਤੇਰੇ ਨਾਲ ਬਹੁਤ ਬਣਾਉਂਦੀ ਐ।
ਚਲ ਕੋਈ ਨਾ, ਚਲੋ ਛੱਡੋ, ਤੁਸੀਂ ਦੱਸੋ ਮਾਸੀ ਕੇ ਜਾਏ?
ਹਾਂ ਜਾਏ।
ਤੇ ਹੁਣ ਮੈਂ ਚਾਹ ਲਿਆ ਦਾਂ ਤੁਹਾਡੇ ਵਾਸਤੇ?
ਚਾਹ ਤਾਂ ਬਣਾ ਲੈ ਤੂੰ, ਮੇਰੇ ਕੋਲ ਵੀਰਪਾਲ ਨੂੰ ਭੇਜ।
ਚੱਲ ਮੰਮੀ, ਤੁਸੀਂ ਆਪ ਹੀ ਮਾਰ ਲਓ ਵੀਰਪਾਲ ਨੂੰ ਤਾਂ ਬੋਲ।
ਮਾਰ ਲਾ ਨੀ ਮੈਂ ਬੋਲ। ਵੀਰਪਾਲ,
ਹਾਂ ਮੰਮੀ।
ਤੂੰ ਕੀ ਰੌਲਾ ਪਾ ਰੱਖਿਆ ਤੇ ਭਾਬੀ ਨਾਲ?
ਕੀ ਆ? ਮੈਂ ਕੀ ਰੌਲਾ ਪਾਉਣਾ ਮੰਮੀ?
ਮੈਂ ਸਾਰੀਆਂ ਸੁਣ ਲਈਆਂ ਤੇਰੀਆਂ।
ਕੀ ਸੁਣ ਲਿਆ? ਮੇਰੀਆਂ ਤਾਂ ਗੱਲਾਂ ਸੁਣ ਲਈਆਂ, ਜਿਹੜੀਆਂ ਭਾਬੀ ਨੇ ਕਹੀਆਂ ਫਿਰ ਉਹ ਨਹੀਂ ਤੁਹਾਨੂੰ ਸੁਣੀਆਂ।
ਜੇ ਉਹ ਕਹਿੰਦਾ ਨਰਮ ਹੈ ਤਾਂ ਇੰਨਾ ਨਰਮ ਦਾ ਫਾਇਦਾ ਨਾ ਚੱਕ ਤੂੰ।
ਮੰਮੀ, ਤੁਸੀਂ ਨਾ ਇਹ ਨਾ ਭੁੱਲੋ, ਤੁਹਾਡੀ ਧੀ ਮੈਂ ਆ, ਉਹ ਨਹੀਂ।
ਧੀ ਤਾਂ ਮੇਰੀ ਹੈਗੀ ਹੈ, ਤੂੰ ਉਹ ਵੀ ਧੀ ਬਣਾ ਕੇ ਲਿਆਤੀ ਹੈ ਮੈਂ। ਤੇ
ਮੈਨੂੰ ਨਹੀਂ ਪਤਾ, ਪਰ ਮੈਨੂੰ ਨਹੀਂ ਲੱਗਦਾ ਵੀ ਮੈਂ ਤੁਹਾਡੀ ਧੀ ਆ। ਮੈਨੂੰ ਤਾਂ ਕੁਛ ਸਮਝਦੇ ਹੀ ਨਹੀਂ, ਸਾਰਾ ਦਿਨ ਨੂੰਹ ਦੇ ਹੀ ਗੁਣ ਗਾਉਣੇ ਰਹਿੰਦੇ ਹੋ ਤੁਸੀਂ ਤਾਂ।
ਤੂੰ ਇੱਥੇ ਬੈਠੀ ਹੈ ਹੁਣ, ਉਹਦਾ ਵੀ ਘਰ ਹੈ।
ਮੰਮੀ ਇੱਥੇ ਬੈਠੀ ਦਾ ਕੀ ਮਤਲਬ, ਮੇਰਾ ਘਰ ਨਹੀਂ ਹੈਗਾ ਇਹ?
ਨਾ ਤਾਂ ਤੂੰ ਉੱਥੇ ਕੱਟਦੀ ਐ, ਨਾ ਤੂੰ ਇਹਦੇ ਨਾਲ ਕੱਟਦੀ ਐ।
ਹਾਂ ਸ਼ਾਬਾਸ਼ ਏ, ਅੱਜ ਮਾਂ ਨੇ ਵੀ ਕਹਿਤਾ। ਆ ਭਰਜਾਈ ਤਾਂ ਕਹਿੰਦੀ ਸੀ ਆਹ ਗੱਲ ਵੀ ਉੱਥੇ ਨਹੀਂ ਕੱਟਦੀ, ਅੱਜ ਮੈਂ ਖੁਦ ਦੀ ਮਾਂ ਨੇ ਹੀ ਕਹਿਤਾ ਮੈਨੂੰ।
ਹੋਰ ਕੀ ਕਹਾਂ, ਜੋ ਤੂੰ ਮੈਨੂੰ ਬਿੰਦ ਨੀ ਘਰੋਂ ਜਾਣ ਦਿੰਦੀ, ਉਹਦੀ ਉਹਨੂੰ ਉਹ ਕਰ ਲੈਨੀ ਐ, ਉਹਦੀ ਉਹਦੇ ਨਾਲ ਲੜਨ ਲੱਗ ਲੈਨੀ, ਉਹਦੀ ਆਡਾ ਲਾ ਲੈਨੀ ਉਹਦੇ ਨਾਲ।
ਬਸ ਮੈਂ ਹੀ ਮਾੜੀ ਆ। ਮੰਮੀ ਤੁਹਾਨੂੰ ਬਗਾਨੀ ਧੀ ਤੇ ਯਕੀਨ ਆ, ਪਰ ਆਪਦੀ ਧੀ ਤੇ ਯਕੀਨ ਨਹੀਂ ਹੈਗਾ।
ਬਾਈ ਇਸ ਧੀ ਬਣਾ ਕੇ ਲਿਆਤੀ ਉਹ ਪੁੱਤ, ਉਹ ਵੀ ਮੇਰੀ ਧੀ ਐ, ਤੂੰ ਵੀ ਮੇਰੀ ਧੀ ਐ।
ਹਾਂ ਉਹ ਧੀ ਆ, ਆਪਦੀ ਧੀ ਨੂੰ ਬਗਾਨੀ ਕਰਤਾ, ਬਸ ਸਮਝ ਗਈ ਮੈਂ। ਕੋਈ ਨਹੀਂ, ਮੈਂ ਤਾਂ ਉੱਥੇ ਹੀ ਵਗ ਜੂੰਗੀ, ਖਾਈ ਜਾਇਆ ਕਰੂੰਗੀ ਛਿੱਤਰ ਉਹਨਾਂ ਦੇ। ਸਾਰਾ ਦਿਨ ਮੈਨੂੰ ਹੀ ਬੋਲਦੇ ਰਹਿੰਦੇ ਆ। ਇੱਕ ਵੀਰਾ ਹੀ ਆ ਜਿਹੜਾ ਮੇਰੀ ਸਾਈਡ ਲੈਂਦਾ। ਮੰਮੀ ਨੂੰ ਤਾਂ ਮਗਰ ਲਾ ਲਿਆ, ਮੈਨੂੰ ਤਾਂ ਐਂ ਲੱਗਦਾ ਉਹਨੂੰ ਵੀ ਹੌਲੀ ਹੌਲੀ ਉਹਨੇ ਆਪਦੇ ਮਗਰ ਲਾ ਹੀ ਲੈਣਾ।
ਕਿਸੇ ਨੂੰ ਨੀ ਮੰਗ ਲੈ, ਤੈਨੂੰ ਵਹਿਮ ਐ, ਕੋਈ ਨੀ ਮਗਰ ਲੱਗਦਾ।
ਕੋਈ ਨਹੀਂ ਮੰਮੀ, ਇਹ ਨਾ ਹਜੇ ਟਾਈਮ ਵੀ ਕਿੰਨਾ ਕੁ ਹੋਇਆਗਾ, ਸਾਲ 2 ਸਾਲ ਹੀ ਹੋਇਆ ਵੱਧ ਤੋਂ ਵੱਧ। ਹੌਲੀ ਹੌਲੀ ਜਦੋਂ ਟਾਈਮ ਪੈ ਗਿਆ ਨਾ ਤੁਹਾਡੀ ਨੂੰਹ ਨੂੰ ਇੱਥੇ ਆਈ ਨੂੰ, ਜੇ ਤੁਹਾਡਾ ਪੈ ਗਿਆ ਫਰਕ, ਫਿਰ ਤੈਨੂੰ ਆਹੀ ਧੀ ਚੰਗੀ ਲੱਗੂਗੀ।
ਨਹੀਂ ਬਦਲਦੀ, ਨਹੀਂ ਬਦਲਦੀ।
ਚੰਗਾ ਬਦਲ ਜਾਂਦੀਆਂ ਹੁੰਦੀਆਂ, ਐਡਾ ਵੱਡਾ ਵਹਿਮ ਨਾ ਪਾ ਲਓ ਤੁਸੀਂ। ਆਹ ਮਾਸੀ ਕੀ ਦੀ ਨੂੰਹ ਬਦਲੀ ਨੀ?
ਮਾਸੀ ਦੀ ਨੂੰਹ ਵਰਗੀ ਨੀ ਉਹ।
ਮੈਨੂੰ ਤਾਂ ਨਹੀਂ ਚੰਗੀ ਲੱਗਦੀ, ਤੁਹਾਨੂੰ ਪਤਾ ਨਹੀਂ ਕੀ ਇਹ ਚੰਗੀ ਲੱਗਦੀ ਆ, ਹਰ ਵਾਰ ਮੈਨੂੰ ਹੀ ਬੋਲਦੇ ਆ।
ਚੰਗੀ ਐ, ਹਾਲ ਤਾਈਂ ਤਾਂ ਚੰਗੀ ਐ, ਜਿੱਦੇ ਬਦਲੂ ਦੇਖੀ ਜਾਊ।
ਹਾਂ ਮੰਮੀ ਠੀਕ ਆ, ਚੰਗੀ ਆ ਭਾਈ, ਮੈਂ ਤਾਂ 100 ਵਾਰੀ ਕਹਿ ਦਿੰਦੀ ਉਹੀ ਚੰਗੀ ਆ, ਮੈਂ ਹੀ ਮਾੜੀ ਆ ਇਕੱਲੀ, ਮੈਂ ਹੀ ਤੁਹਾਨੂੰ ਭੈੜੀ ਲੱਗਦੀ ਆ ਨਾ। ਕੋਈ ਨਹੀਂ, ਲਾ ਦੋ ਫੋਨ ਉਹਨਾਂ ਨੂੰ, ਵਗ ਜੂੰਗੀ ਮੈਂ ਆਪਦੇ ਸਹੁਰੀ।
ਲਾਵਾਂਗੀ ਫੋਨ ਤੇ ਲਾਉਣਾ ਪਊ ਹੁਣ, ਇੰਨਾ ਚਿਰ ਕਿੰਨਾ ਕੁ ਚਿਰ ਬਿਠਾ ਲਾਂਗੇ ਅਸੀਂ? ਆਪਦੇ ਘਰੇ ਬਸ, ਆਪਦਾ ਘਰ ਹੀ ਚੰਗਾ ਹੁੰਦਾ। ਤੈਨੂੰ ਵਿਆਹ ਤਾਂ ਵਰਤਾ, ਹੁਣ ਆਪਦੇ ਘਰੇ ਰਹਿ।
ਮੰਮੀ ਆਹ ਗੱਲਾਂ ਕਹਿੰਦੇ ਨਾ ਤੁਸੀਂ ਚੰਗੇ ਨਹੀਂ ਲੱਗਦੇ। ਆਪਦਾ ਘਰ ਕੀ ਉਹੀ ਆ ਮੇਰਾ ਘਰ ਕੁੜੀਆਂ ਦਾ, ਪੇਕਿਆਂ ਵਾਲਾ ਘਰ ਨਹੀਂ ਹੁੰਦਾ?
ਪੇਕਿਆਂ ਵਾਲਾ ਘਰ ਵੀ ਹੁੰਦਾ ਹੈ, ਸੱਚਾ ਘਰ ਤਾਂ ਉਹੀ ਹੁੰਦਾ ਹੈ।
ਆ ਮੇਰਾ ਨਹੀਂ ਹੈਗਾ ਉਹ ਘਰ, ਮੈਂ ਨਹੀਂ ਮੰਨਦੀ ਉਸ ਘਰ ਨੂੰ। ਜਿਸ ਘਰ 'ਚ ਬੰਦੇ ਨਹੀਂ ਚੱਜਦੇ ਫਿਰ ਉਹ ਕੰਧਾਂ ਨੂੰ ਬੁਲਾਵਾਂ ਮੈਂ? ਹਾਂ।
ਬੰਦੇ ਤਾਂ ਸਾਰੇ ਚੰਗੇ ਹੋ ਜਾਂਦੇ ਨੇ ਜੇ ਆਪ ਚੰਗਾ ਹੋ ਜੇ।
ਮੰਮੀ ਮੈਂ ਨਾ ਹੁਣ ਐ ਨਹੀਂ ਪਤਾ ਤੁਹਾਨੂੰ ਕੀ ਬੋਲਦਾ, ਮੁੜ ਕੇ ਐਵੇਂ ਆਪਣੇ ਮਾਵਾਂ ਧੀਆਂ 'ਚ ਫਰਕ ਪੈ ਜਾਊਗਾ। ਕੋਈ ਨਹੀਂ, ਤੁਸੀਂ ਕਰ ਲਓ ਗੱਲ, ਵਗ ਜੂੰਗੀ ਮੈਂ, ਤੁਸੀਂ ਹੋ ਜਾਓ ਖੁਸ਼ ਨੂੰ ਸੱਸ ਇੱਥੇ। ਮੈਂ ਨਾ ਕਦੇ ਨਹੀਂ ਆਉਣਾ ਮਿਲਣ, ਮੁੜ ਕੇ ਫੋਨ ਲਾ ਕੇ ਨਾਲੇ ਕਹਿਣੀ ਹੁੰਨੀ ਆ ਵੀ ਪੁੱਤ ਤੂੰ ਆ ਜਾ, ਕਦੋਂ ਆਏਂਗੀ, ਮੈਨੂੰ ਮਿਲ ਜਾ ਕੇ, ਮੈਂ ਜਮਾਂ ਨਹੀਂ ਆਉਂਦੀ ਹੁਣ।
ਮਿਲਣ ਨੂੰ ਤਾਂ ਸਾਦੀਆਂ ਸੁੰਗ ਜੇ ਸੋਹਣੀ ਲੱਗੇ ਬਸਦੀ ਆਪਦੇ ਘਰੇ।
ਤਾਂ ਬਸ ਮਾਂ ਠੀਕ ਆ, ਰਹਿਣ ਦੋ, ਕੋਈ ਨਹੀਂ, ਮੈਂ ਵੀਰੇ ਨਾਲ ਗੱਲ ਕਰੂੰਗੀ, ਉਹਨਾਂ ਨਾਲ ਗੱਲ ਕਰਕੇ ਨਾ ਜਾਊਂਗੀ। ਮੈਂ ਤਾਂ ਮੂੰਹ ਵੀ ਨਹੀਂ ਦਿਖਾਉਣਾ ਆਪਦਾ ਕਦੇ ਤੁਹਾਨੂੰ।
ਮੂੰਹ ਦਿਖਾਉਣ ਨੂੰ ਤੈਨੂੰ ਮੈਂ ਤੈਨੂੰ ਕਹਿੰਦੀ ਆਪਦੇ ਘਰੇ ਬਸ ਰਸ, ਮਿਲਣ ਆ ਜਾ ਕਰੋ।
ਬਸ ਤੁਸੀਂ ਆਪਦੀ ਨੂੰਹ ਨੂੰ ਰੱਖੋ, ਲੋੜ ਨਹੀਂ ਮੈਨੂੰ ਤਾਂ, ਆਪਦੀ ਨੂੰਹ ਨੂੰ ਰੱਖੋ ਇਸ ਘਰੇ, ਮੈਂ ਨਹੀਂ ਮਿਲਣ ਆਉਂਦੀ ਕਦੇ ਵੀ।
ਚੰਗਾ ਤੂੰ ਤਾਂ ਹੀ ਕਰਦੀ ਰਹਿੰਦੀ ਹੁੰਦੀ ਆਂ।
ਆ ਗਏ ਤੁਸੀਂ?
ਹਾਂ।
ਬਾਹਲਾ ਹੀ ਟਾਈਮ ਜਿਹਾ ਲਾਤਾ।
ਉਹ ਇੱਕ ਹਿਸਾਬ ਜਿਹਾ ਕਰਨਾ ਸੀ ਆੜ੍ਹਤੀਏ ਨਾਲ।
ਅੱਛਾ।
ਇੱਕ ਸਮਾਨ ਜਿਹੜਾ ਲਿਸਟ ਭੇਜੀ ਸੀ ਤੂੰ ਮੈਨੂੰ ਫੜਾਈ ਸੀਗੀ, ਉਹ ਸਮਾਨ ਜਾਂ ਪਵਾ ਕੇ ਧਰਾ ਕੇ ਆਂਦਾ ਗਾ ਉਹਦੇ 'ਚ ਗੱਡੀ 'ਚ, ਉਹ ਉਤਾਰ ਕੇ ਜਾਊਗਾ ਇੱਥੇ ਲਹਾ ਲਿਓ।
ਹਾਂ। ਅੱਛਾ। ਅੱਛਾ, ਤੇ ਹੋਰ ਪਾਣੀ ਲਿਆ ਤੁਹਾਡੇ ਵਾਸਤੇ?
ਨਾ ਪਾਣੀ ਤਾਂ ਬਸ ਕੋਈ ਨਾ, ਬਾਅਦ 'ਚ ਚਾਹ ਹੀ ਬਣਾ ਲਈ, ਰੁਕ ਜਾ ਕੋਈ ਨਾ।
ਚੱਲ ਕੋਈ ਨਾ, ਫਿਰ ਠਹਿਰ ਕੇ ਬਣਾ ਲੂੰ। ਹੋ ਗਿਆ ਸਾਰਾ ਹਿਸਾਬ ਕਲੀਅਰ?
ਹਾਂ ਹੋ ਗਿਆ ਸੀਗਾ। ਤੇ ਆ ਪੈਸੇ ਸੀਗੇ, ਇਹ 15,000 ਰੁਪਏ ਹੈਗਾ, ਇਹ 'ਚੋਂ ਪੰਜ ਤਾਂ ਵੀਰਪਾਲ ਨੂੰ ਦੇ ਦੀ, ਬਾਕੀ ਤੂੰ ਆਪਦੇ ਲੀੜੇ ਕੱਪੜੇ ਲਈ ਤੇ ਬਾਕੀ ਘਰ ਦੇ ਖਰਚੇ ਵਾਸਤੇ ਰੱਖ ਲਈ।
ਚੱਲ। ਹਾਂ। ਅੱਛਾ। ਹਾਂ, ਕੋਈ ਨਹੀਂ, ਦੇ ਦੂੰ। ਕੋਈ ਨਾ, ਮੈਨੂੰ ਤਾਂ ਕੀ ਹੈ, ਲੀੜੇ ਕੱਪੜਿਆਂ ਨੂੰ ਬਥੇਰੇ ਪਏ ਨੇ, ਹੁਣ ਐਵੇਂ ਖਰਚਾ ਥੋੜ੍ਹਾ ਕਰੀ ਜਾਣਾ। ਨਾਲੇ ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਵੀ ਪਹਿਲਾਂ ਥੋੜਾ ਜ਼ਿਆਦਾ ਖਰਚਾ ਕਰਨ ਲੱਗ ਰਹੀ ਹੈ, ਤੁਸੀਂ ਕਹੋ ਉਹਨੂੰ।
ਉਹ ਕੋਈ ਨਾ, ਕਿੱਡੀ ਗੱਲ ਹੈ ਫਿਰ, ਧੀ ਐ ਇਸ ਘਰ ਦੀ ਉਹ।
ਓਹੋ, ਮੈਂ ਕਿਹੜਾ ਐਂ ਕਹਿੰਦੀ ਵੀ ਧੀ ਨਹੀਂ ਹੈਗੀ। ਗੱਲ ਤਾਂ ਹੁਣ ਆਏਂ ਆ, ਜੇ ਉਹਨੂੰ ਆਪਾਂ ਕਹਾਂਗੇ ਇਹ ਸਮਝ ਕੇ ਚੱਲੂਗੀ ਤਾਂ ਉੱਥੇ ਵੀ ਆਪਦਾ ਘਰ ਬਣਾ ਲੂਗੀ ਉਹ। ਜੇ ਆਈ ਇੱਥੇ ਹੱਥ ਖੁੱਲਾ ਰਿਹਾ, ਉੱਥੇ ਵੀ ਆਹੀ ਕੁਛ ਆ, ਤਾਂਹੀਓ ਤਾਂ ਉੱਥੇ ਰੌਲੇ ਪਈ ਜਾਂਦੇ ਨੇ।
ਰੌਲੇ ਤਾਂ ਨਾ ਵੀਰਪਾਲ ਨੇ ਦੱਸਿਆ ਮੈਨੂੰ ਸਾਰਾ ਕੁਝ, ਤੰਗ ਕਰਦੇ ਆ ਇਹਨੂੰ, ਕੁੱਟਦੇ ਮਾਰਦੇ ਨੇ।
ਲੈ ਦੱਸ, ਤੁਸੀਂ ਵੀਰਪਾਲ ਦੀਆਂ ਗੱਲਾਂ 'ਚ ਆ ਗਏ। ਹੁਣ ਆਪਾਂ ਇੱਕ ਧਿਰ ਦੀ ਸੁਣ ਕੇ ਗਏ ਜਾਂਦੇ, ਮੈਨੂੰ ਤਾਂ ਸਾਰਾ ਹੀ ਪਤਾ। ਹੁਣ ਮੇਰੀ ਭੈਣ ਤਾਂ ਹੈਗੀ ਆ ਉੱਥੇ, ਪਤਾ ਹੀ ਆ ਉਹਨਾਂ ਬਾਰੇ।
ਉਹ ਨਹੀਂ ਯਾਰ, ਤੂੰ ਤਾਂ ਊਂ ਹੀ ਮਰੀ ਜੰਨੀ ਆ, ਆਪਣੀ ਕੁੜੀ ਹੁਣ ਆਪਾਂ ਨੂੰ ਝੂਠ ਥੋੜੀ ਬੋਲੂਗੀ।
ਹੁਣ ਜੇ ਐਂ ਸਾਰੀਆਂ ਗੱਲਾਂ ਤਾਂ ਨਹੀਂ ਆਪਾਂ ਨੂੰ ਉਹ ਸੱਚ ਦੱਸੂਗੀ, ਤੁਸੀਂ ਤਾਂ ਬਸ ਉਹਦੀ ਗੱਲ ਸੁਣ ਕੇ ਮੰਨ ਲੈਂਦੇ ਹੋ। ਉਹ ਬਹੁਤ ਚੰਗੇ ਨੇ, ਮੈਨੂੰ ਸਾਰਾ ਪਤਾ ਉਹਨਾਂ ਬਾਰੇ, ਮੈਂ ਤਾਂ ਕਦੋਂ ਦੀ ਜਾਣਦੀ ਉਹਨਾਂ ਨੂੰ।
ਅੱਛਾ, ਆਪਣੀ ਕੁੜੀ ਮਾੜੀ ਹੋ ਗਈ ਹੈ?
ਮੈਂ ਮਾੜੀ ਨਹੀਂ ਕਹਿੰਦੀ ਉਹਨੂੰ ਵੀ ਉਹ ਮਾੜੀ ਆ, ਉਹ ਮਾੜੇ ਮੋਟੇ ਗੱਲਾਂ ਹੋ ਜਾਂਦੀਆਂ ਨੇ, ਫਰਕ ਪੈ ਜਾਂਦੇ ਨੇ।
ਮਾੜੀਆਂ ਮੋਟੀਆਂ ਮੰਨ ਲੈਂਦੇ ਆ, ਪਰ ਜਿਹੜੀਆਂ ਉਹ ਕਰਦੇ ਆ ਉਹੋ ਜਿਹੀਆਂ ਨਹੀਂ ਨਾ ਹੁੰਦੀਆਂ।
ਹੁਣ ਇੰਨਾ ਕੁ ਤਾਂ ਤੁਹਾਨੂੰ ਵੀ ਪਤਾ ਵੀ ਆਪਣੀ ਕੁੜੀ ਦਾ ਵੀ ਆਪਾਂ ਨੂੰ ਪਤਾ, ਥੋੜਾ ਜਿਹਾ ਸੁਭਾਅ ਗੁੱਸੇ ਵਾਲਾ ਗਾ, ਹਰੇਕ ਨਾਲ ਗੁੱਸੇ 'ਚ ਗੱਲ ਕਰਦੀ, ਇਹ ਗੱਲ ਤਾਂ ਤੁਸੀਂ ਮੰਨਦੇ ਹੋ ਨਾ?
ਮੈਂ ਤਾਂ ਉਹਦਾ ਗੁੱਸਾ ਕਦੇ ਦੇਖਿਆ ਨਹੀਂ ਗਾ।
ਲੈ ਦੱਸੋ, ਹੁਣ ਤੁਸੀਂ ਕਿਹੜਾ ਸਾਰਾ ਦਿਨ ਘਰੇ ਰਹਿੰਦੇ ਹੋ?
ਜਵਾਕਾਂ ਵਾਂਗੂ ਰਹਿੰਦੀ ਆ ਉਹ।
ਤੁਸੀਂ ਤਾਂ ਬਿੰਦ ਆਉਂਦੇ ਹੋ, ਕਦੇ ਖੇਤ ਵਾਗੇ, ਕਦੇ ਕਿਤੇ ਕੰਮ ਧੰਦੇ ਵਾਗੇ, ਹੁਣ ਸਾਰਾ ਦਿਨ ਤਾਂ ਘਰੇ ਅਸੀਂ ਰਹਿੰਦੇ ਹਾਂ। ਮੈਨੂੰ ਪਤਾ, ਮੰਮੀ ਨੂੰ ਪਤਾ, ਪਤਾ ਹੀ ਹੈ ਹੁਣ ਸਾਨੂੰ ਤਾਂ।
ਉਹ ਚੱਲ ਯਾਰ, ਚਾਹ ਚੂ ਬਣਾ ਲਾ, ਤੂੰ ਤਾਂ ਹੋਰ ਹੀ ਗੱਲਾਂ ਕਰੀ ਜਾਂਦੀ ਰਹਿੰਦੀ ਹੈ।
ਤੁਸੀਂ ਨੀ ਮੰਨਦੇ ਹੈਗੇ। ਚੱਲ ਲਿਆਉਣੀ ਆ ਚਾਹ ਬਣਾ ਕੇ।
ਯਾਰ ਸੋਨੀ ਨੇ ਕਿੰਨੇ ਵਾਰੀ ਕਹਿਤਾ ਮੈਨੂੰ ਵੀ ਵੀਰਪਾਲ ਐ, ਵੀਰਪਾਲ ਐ।
ਲੈ, ਇਹ ਮੁੰਡਾ ਜਿਹਾ ਤਾਂ ਨਾ ਮਾਂ ਤੋਂ ਹੀ ਕਹੀ ਜਾਣਗੇ, ਵੀਰਪਾਲ ਆਉਂਦੀ ਨਹੀਂ, ਆਉਂਦੀ ਨਹੀਂ। ਲੈ ਅੱਜ ਮੈਂ ਵੀਰਪਾਲ ਨੂੰ ਲਿਆ ਕੇ ਦਿਖਾਉਂਗੀ, ਆਉਂਦੀ ਕਿਉਂ ਨਹੀਂ? ਆਪਦੀਆਂ ਹੀ ਮਾਰੀ ਜਾਂਦੇ ਰਹਿੰਦੇ ਨੇ।
ਹੁਣ ਕੌਣ ਆ ਗਿਆ? ਕੌਣ? ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਹੋਰ?
ਵਧੀਆ, ਠੀਕ ਆ।
ਅੱਛਾ।
ਤੁਸੀਂ ਕਿਵੇਂ ਅੱਜ?
ਮੈਂ ਫਿਰ ਆਉਣਾ ਹੀ ਸੀਗਾ ਹੁਣ ਤੁਹਾਨੂੰ ਲੈਣ ਵਾਸਤੇ।
ਤੁਸੀਂ ਤਾਂ
ਐਕਸ਼ਨ।
ਮੈਂ ਨਹੀਂ ਜਾਂਦੀ ਜੁੰਦੀ ਕਿਤੇ ਵੀ।
ਕਿਉਂ?
ਨਾਲੇ ਤੁਹਾਨੂੰ ਕਿਹਨੇ ਕਿਹਾ ਮੈਨੂੰ ਲੈਣ ਆਓ?
ਲੈ ਅੱਗੇ ਮੈਂ ਨਹੀਂ ਜਾਂਦੀ, ਐ ਥੋੜੋ ਸਰਦਾ ਹੁੰਦਾ ਵੀਰਪਾਲ।
ਤੁਸੀਂ ਨਾ ਇੱਧਰ ਆਓ, ਮੇਰੀ ਗੱਲ ਸੁਣੋ।
ਵੀਰਪਾਲ, ਹੁਣ ਅੰਦਰ ਵੀ ਲਿਜਾਏਂਗੀ ਕਿ ਇੱਥੇ ਬਾਹਰ ਚ ਖੜਾ ਹੀ ਰੱਖੇਂਗੀ?
ਅੰਦਰ ਤਾਂ ਕੀ ਕਰੋਗੇ ਤੁਸੀਂ ਜਦੋਂ ਕੋਈ ਹੈ ਹੀ ਨਹੀਂ, ਸਾਰੇ ਨਾ ਗਏ ਹੋਏ ਆ ਕਿਤੇ, ਨਾ ਵੀਰਾ ਨਾ ਭਾਬੀ ਨਾ ਮੰਮੀ, ਮੈਂ ਇਕੱਲੀ ਆ ਘਰੇ ਆ। ਮੈਂ ਵੀ ਹੁਣ ਕਿਤੇ ਜਾਂਦੀ ਸੀ।
ਕੋਈ ਨਾ ਵੀਰਪਾਲ, ਬੈਠ ਤਾਂ ਜਾ ਤੂੰ, ਆ ਜਾਣਗੇ ਉਹ, ਹੁਣ ਉੱਥੇ ਬਾਹਰੇ ਤਾਂ ਨਹੀਂ ਰਹਿਣਗੇ।
ਨਹੀਂ, ਉਹ ਤਾਂ ਕੱਲ ਨੂੰ ਆਉਣਗੇ। ਨਹੀਂ, ਨਾਲੇ ਤੁਸੀਂ ਮਾੜਾ ਮੋਟਾ ਫੋਨ ਲਾ ਕੇ ਆਉਣਾ ਸੀਗਾ, ਐਂ ਆ ਗਏ।
ਫੋਨ ਨੂੰ ਹੁਣ ਦੱਸਿਆ ਤਾਂ ਹੈਗਾ ਸੀ ਤੈਨੂੰ ਵੀ ਮੈਂ ਆਉਂਗੀ।
ਮੈਨੂੰ ਨਹੀਂ ਦੱਸਿਆ।
ਅੱਛਾ।
ਮੈਨੂੰ ਨਹੀਂ ਪਤਾ।
ਤੂੰ ਤਾਂ ਵੀਰਪਾਲ ਉਹੀ ਕਹੀ ਜਾਂਦੀ ਆ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ ਹੁਣ।
ਦੀਦੀ, ਜੋ ਮਰਜ਼ੀ ਆ, ਮੈਂ ਤੁਹਾਨੂੰ ਕਿਹਾ ਨਾ, ਨਾਲੇ ਤੁਸੀਂ ਮੈਨੂੰ ਲੇਟ ਕਰਾਈ ਜਾਂਦੇ ਹੋ, ਮੈਂ ਜਾਣਾ, ਮੇਰੀ ਬੱਸ ਲੰਘ ਜੂਗੀ।
ਵੀਰਪਾਲ, ਤੈਨੂੰ ਜਾਣਾ ਜ਼ਰੂਰੀ ਹੈ? ਮੈਂ ਐਡੀ ਦੂਰੋਂ ਚੱਲ ਕੇ ਆਈ ਹਾਂ, ਮੇਰਾ ਕੋਈ ਮੁੱਲ ਨਹੀਂ ਹੈਗਾ।
ਤੇ ਦੱਸ ਕੇ ਆ ਜਾ ਕਰੋ ਪਹਿਲਾਂ, ਫੇਰ ਹੀ ਮੁੱਲ ਪਵੇ ਆ ਜਾਂਦਾ। ਨਾਲੇ ਬੈਠ ਕੇ ਵੀ ਕੀ ਫਾਇਦਾ, ਤੁਸੀਂ ਤਾਂ ਐਂ ਕਹਿਣਾ ਚੱਲ ਮੇਰੇ ਨਾਲ, ਐਵੇਂ ਘੰਟਾ ਸਿਰ ਭਕਾਈ ਤੁਹਾਡੇ ਨਾਲ ਕਰਨੀ ਪਊ ਮੈਨੂੰ। ਤੁਸੀਂ ਨਾ ਐਂ ਕਰੋ, ਕਦੇ ਨਾ ਫੇਰ ਆ ਜਾਓ ਜਦੋਂ ਸਾਰੇ ਘਰੇ ਹੋਏ, ਹੁਣ ਕੋਈ ਘਰੇ ਨਹੀਂ ਹੈਗਾ।
ਵੀਰਪਾਲ, ਐਵੇਂ ਕਿਉਂ ਕਰਦੀ ਆ ਤੂੰ? ਇੱਕ ਵਾਰ ਘਰੇ ਤਾਂ ਬਿਠਾ ਲਾ ਮੈਨੂੰ, ਅੰਦਰ ਤਾਂ ਲੈ ਜਾ। ਆ ਜਾਣਗੇ ਉਹ।
ਹਾਏ ਵੇ ਰੱਬਾ, ਬਾਹਲੀ ਸਿਰ ਪਕਾਈ ਕਰਾਉਣੀ ਆ। ਆਹੀ ਹਾਲ ਤੇਰਾ ਉੱਥੇ ਰਹਿੰਦਾ ਸੀ, ਉਹੀ ਹੋਣਾ। ਕਿੱਡੀ ਢੀਠ ਆ ਤੂੰ, ਮੈਂ ਕਹੀ ਜਾਂਦੀ ਆ ਭੈਣੇ ਵਗ ਜਾ ਇੱਥੋਂ, ਜਾ ਲੰਘ ਜਾ, ਕੋਈ ਨੀ ਕਦੇ ਫੇਰ ਆ ਜੀ, ਮੈਂ ਸੱਦ ਲੂ ਤੈਨੂੰ ਫੋਨ ਲਾ ਕੇ।
ਚੱਲ ਕੋਈ ਨਾ, ਵਗ ਜਾਂਦੀ ਹਾਂ ਮੈਂ।
ਫਿੱਟੇ ਮੂੰਹ ਇਹਦੇ, ਕਿੱਥੇ ਆ ਗਈ। ਚੰਗਾ ਹੋ ਗਿਆ ਕਿਸੇ ਨੇ ਦੇਖ ਨਹੀਂ ਲਿਆ। ਬਾਕੀ ਮੈਂ
ਵੀਰਪਾਲ ਕੌਣ ਸੀ?
ਵੀਰੇ, ਕੋਈ ਨਹੀਂ ਸੀਗਾ, ਪਤਾ ਨਹੀਂ ਦੇਖ ਵੀ ਨਾ ਲਿਆ ਹੋਵੇ। ਉਹ ਤਾਂ ਨਾ ਵੀਰੇ ਮੇਰੀ ਸਹੇਲੀ ਸੀ।
ਸਹੇਲੀ ਸੀ?
ਹਾਂ, ਉਹ ਮਨਿੰਦਰ। ਕੀ ਹੋ ਗਿਆ?
ਪਰ ਤੂੰ ਐ ਘਬਰਾਈ ਜੀ ਕਿਉਂ?
ਨਾ, ਮੈਂ ਤਾਂ ਕੋਈ ਘਬਰਾਈ ਨਹੀਂ।
ਐ ਮੂੰਹ ਜਾ ਕੇ ਉੱਡਿਆ ਪਿਆ ਤੇਰਾ।
ਵੀਰੇ, ਪਤਾ ਕੀ ਗੱਲ ਆ, ਉਹ ਤਾਂ ਨਾ ਮੈਂ ਆਪਦੀ ਸਹੇਲੀ ਨੂੰ ਦੱਸ ਕੇ ਹਟੀ ਸੀ ਵੀ ਮੈਂ ਤਾਂ ਬਹੁਤ ਦੁਖੀ ਆ।
ਲੈ, ਤੂੰ ਕਿਉਂ ਦੁਖੀ ਆ?
ਹੋਰ ਵੀਰੇ, ਦੁਖੀ ਆ ਮੈਂ, ਨਾਲੇ ਮਾਂ ਵੀ ਮੇਰੇ 'ਚ ਗਲਤੀ ਕੱਢਦੀ ਰਹਿੰਦੀ ਆ, ਕਹਿੰਦੀ ਤੇਰੇ ਸਹੁਰੇ ਤਾਂ ਬਹੁਤ ਚੰਗੇ ਆ, ਬਸ ਤੂੰ ਹੀ ਮਾੜੀ ਆ। ਚੱਲ ਉਹ ਤਾਂ ਫਿਰ ਵੀ ਮੇਰੀ ਮਾਂ ਕਹਿ ਲੈਂਦੀ ਆ, ਮੈਂ ਸੁਣ ਲੈਂਦੀ ਆ, ਪਰ ਵੀਰੇ ਭਾਬੀ ਵੀ ਨਾ ਕੋਈ ਕਸਰ ਨਹੀਂ ਛੱਡਦੀ, ਮੈਨੂੰ ਬਹੁਤ ਕੁਝ ਕਹਿੰਦੀ ਆ ਉਹ। ਮੈਂ ਤਾਂ ਕਦੇ ਤੁਹਾਨੂੰ ਦੱਸਿਆ ਹੀ ਨਹੀਂ।
ਸੋਨੀ ਤੈਨੂੰ ਬਹੁਤ ਕੁਝ ਕਹਿੰਦੀ ਹੈ?
ਹੋਰ ਵੀਰੇ, ਸਾਰਾ ਦਿਨ ਤਾਨੇ ਦਿੰਦੀ ਰਹਿੰਦੀ ਆ ਮੈਨੂੰ। ਨਾਲੇ ਕਿਸੇ ਨੂੰ ਕੀ ਪਤਾ ਮੈਂ ਕਿੰਨੀ ਕੁ ਦੁਖੀ ਆ। ਮੇਰਾ ਕਿਹੜਾ ਜੀ ਨਹੀਂ ਕਰਦਾ ਵੀ ਆਪਦੇ ਘਰੇ ਜਾਵਾਂ ਮੈਂ। ਮੈਨੂੰ ਇਹੀ ਅਹਿਸਾਸ ਕਰਾਉਂਦੀਆਂ ਰਹਿੰਦੀਆਂ ਦੋਨੇ ਵੀ ਇਹ ਮੇਰਾ ਘਰ ਨਹੀਂ ਹੈਗਾ।
ਚੱਲ ਕੋਈ ਨਾ, ਤੂੰ ਘਬਰਾ ਨਾ, ਆਇਆ ਕਰਦਾ ਗੱਲ ਮੈਂ ਇਹਦੇ ਨਾਲ।
ਸ਼ੁਕਰ ਆ ਰੱਬਾ, ਨਹੀਂ ਦੇਖਿਆ ਮੈਨੂੰ ਲੱਗਦਾ ਵੀਰੇ ਨੇ।
ਸੋਨੀ।
ਹਾਂਜੀ।
ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਦੱਸੋ।
ਦੇਖ, ਅੱਜ ਤੱਕ ਮੈਂ ਤੈਨੂੰ ਕਦੇ ਉੱਚਾ ਨੀਵਾਂ ਨਹੀਂ ਬੋਲਿਆ।
ਹਾਂਜੀ।
ਕਦੇ ਤੇਰੇ ਤੇ ਹੱਥ ਨਹੀਂ ਚੁੱਕਿਆ।
ਹਾਂਜੀ।
ਪਰ ਅੱਜ ਤੈਨੂੰ ਕਹਿਣਾ ਗਾ ਵੀ ਉਹ ਕੁੜੀ ਨੇ ਤੇਰਾ ਕੀ ਵਿਗਾੜਿਆ ਗਾ?
ਕੁੜੀ ਨੇ ਕਿਉਂ?
ਵੀਰਪਾਲ ਨੇ।
ਨਾ ਹੋਇਆ ਕੀ ਹੈ?
ਤੂੰ ਉਹਨੂੰ ਇੰਨੇ ਤਾਨੇ ਮਿਹਣੇ ਕਿਉਂ ਦਿੰਦੀਆਂ ਰਹਿੰਦੀਆਂ ਤੂੰ ਤੇ ਮਾਂ?
ਭਲਾ ਮੈਂ ਕਦੋਂ ਤਾਨੇ ਮਿਹਣੇ ਦਿੱਤੇ ਉਹਨੂੰ? ਮੈਂ ਤਾਂ ਉਹਨੂੰ ਕੁਝ ਕਹਿੰਦੀ ਹੋਈ ਨਹੀਂ ਹੈਗੀ।
ਉਹਨੇ ਮੈਨੂੰ ਸਾਰਾ ਕੁਝ ਦੱਸਤਾ।
ਉਹਦਾ ਕੀ ਆ, ਉਹ ਤਾਂ ਉਹੀ ਕਹਿ ਦਿੰਦੀ ਆ।
ਉਹੀ ਕਹਿਣ ਦੀ ਗੱਲ ਨਹੀਂ ਹੁੰਦੀ, ਜੇ ਉਹਨੂੰ ਤੁਸੀਂ ਕਿਹਾ ਕੁਛ ਤਾਂ ਹੀ ਕਹਿੰਦੀ ਆ, ਉਹ ਕਮਲੀ ਥੋੜੀ ਹੈ।
ਅਸੀਂ ਤਾਂ ਕੁਝ ਵੀ ਨਹੀਂ ਕਿਹਾ ਹੈਗਾ ਉਹਨੂੰ, ਉਹਦੀਆਂ ਗੱਲਾਂ 'ਚ ਆ ਕੇ ਤੁਸੀਂ ਕਹੀ ਜਾਂਦੇ ਹੋ, ਮੈਂ ਤਾਂ ਜਮੇ ਹੀ ਨਹੀਂ ਬੋਲਦੀ, ਬੇਸ਼ੱਕ ਮੰਮੀ ਨੂੰ ਪੁੱਛ ਲਓ।
ਉਹਨੇ ਅੱਜ ਕਿਵੇਂ ਮੂੰਹ ਬਣਾਇਆ ਸੀ, ਉਹਨੂੰ ਮੈਂ ਆਪਦੇ ਆਪ ਪੁੱਛਿਆ ਗਾ, ਉਹਨੇ ਨਹੀਂ ਦੱਸਿਆ।
ਅੱਜ ਤਾਂ ਨਾ ਮੇਰੇ ਉਹਦੇ ਨਾਲ ਕੋਈ ਗੱਲ ਵੀ ਨਹੀਂ ਹੋਈ ਹੈਗੀ, ਮੈਨੂੰ ਤਾਂ ਉਹ ਹਜੇ ਮਿਲੀ ਤੱਕ ਨਹੀਂ, ਉਹ ਹੈ ਕਿੱਥੇ।
ਦੇਖ ਯਾਰ, ਮੈਂ ਨਹੀਂ ਚਾਹੁੰਦਾ ਮੇਰੀ ਭੈਣ ਉੱਥੇ ਜਾਵੇ ਤੇ ਉਹਨਾਂ ਤੋਂ ਫੇਰ ਬਦਸਲੂਕੀਆਂ ਕਰਵਾਵੇ। ਉਹ ਪੜ੍ਹੀ ਲਿਖੀ ਹੈ, ਕੋਈ ਵੀ ਨੌਕਰੀ ਕਰ ਲੂਗੀ, ਆਪਦਾ ਕਮਾ ਕੇ ਆਪ ਖਾ ਲੂਗੀ, ਪਰ ਉਹਨੂੰ ਕੁਝ ਨਾ ਕਿਹਾ ਕਰੋ।
ਇਹ ਤਾਂ ਤੁਹਾਡੇ ਮਨ 'ਚ ਨਾ ਇੱਕ ਵਹਿਮ ਪੈ ਰਿਹਾ। ਮੈਂ ਤਾਂ ਕਦੇ ਇਹੋ ਜਿਹੀ ਗੱਲ ਸੋਚੀ ਨਹੀਂ ਵੀ ਆਪਦਾ ਕਮਾ ਕੇ ਆਪ ਖਾਵੇ। ਮੈਂ ਤਾਂ ਕਦੇ ਇਹ ਗੱਲ ਉਹਨੂੰ ਵੀ ਨਹੀਂ ਕਹੀ ਤੇ ਨਾ ਹੀ ਤੁਹਾਨੂੰ ਕਹੀ ਆ। ਮੈਨੂੰ ਕੀ ਪਤਾ ਤੁਹਾਨੂੰ ਇਹ ਅੰਦਰ ਕਿਉਂ ਲੱਗ ਰਿਹਾ ਗਾ।
ਯਾਰ, ਜੇ ਉਹਨੂੰ ਤੁਸੀਂ ਕੋਈ ਕੁਛ ਕਿਹਾ ਹੋਊਗਾ ਤਾਂ ਹੀ ਕਰਦੀ ਹੈ ਨਾ ਐਵੇਂ ਉਹ।
ਅਸੀਂ ਤਾਂ ਉਹਨੂੰ ਕਦੇ ਕੁਝ ਕਹਿੰਦੇ ਹੀ ਨਹੀਂ ਹੈਗੇ ਆ, ਬੇਸ਼ੱਕ ਮੰਮੀ ਨੂੰ ਪੁੱਛ ਲਓ ਜੇ ਮੇਰੇ ਤੇ ਯਕੀਨ ਨਹੀਂ ਹੈਗਾ ਤੁਹਾਨੂੰ।
ਮੰਮੀ ਨਾਲ ਵੀ ਕਰਦਾ ਗੱਲ ਮੈਂ।
ਤੁਸੀਂ ਤਾਂ ਉਹੀ ਭੱਖ ਜਾਂਦੇ ਹੋ ਉਹਦੀਆਂ ਗੱਲਾਂ ਸੁਣ ਕੇ, ਤੁਸੀਂ ਐਂ ਦੇਖਦੇ ਤਾਂ ਹੈ ਨਹੀਂ ਵੀ ਕਸੂਰ ਕਿਹਦਾ ਗਾ।
ਗੱਲ ਕਸੂਰ ਦੀ ਨਹੀਂ, ਉਹ ਜਵਾਕੜੀ, ਉਹਦਾ ਦਿਮਾਗ ਥੋੜੀ ਖਰਾਬ ਹੈ ਵੀ ਉਹੀ ਗੱਲਾਂ ਬਣਾਈ ਜਾਊਗੀ ਤੁਹਾਡੀਆਂ ਉਹ।
ਫਿਰ ਮੇਰੀ ਗੱਲ ਸੁਣੋ, ਤੁਹਾਨੂੰ ਮੇਰੀ ਗੱਲ ਤੇ ਵਿਸ਼ਵਾਸ ਹੀ ਨਹੀਂ ਹੈਗਾ। ਪਤਾ ਨਹੀਂ ਕਿਉਂ, ਮੈਂ ਤਾਂ ਤੁਹਾਨੂੰ ਕਿੱਦਾਂ ਦੀ ਕਹੀ ਜਾਂਦੀ ਹਾਂ, ਤੁਸੀਂ ਤਾਂ ਮੇਰੀ ਇੱਕ ਗੱਲ ਨਹੀਂ ਮੰਨਦੇ। ਬੇਸ਼ੱਕ ਤੁਸੀਂ ਘਰੇ ਹੋਵੋ ਚਾਹੇ ਨਾ ਹੋਵੋ, ਤੁਸੀਂ ਦੇਖ ਤਾਂ ਲਓ ਅਕਸਰ ਇੱਕ ਦਿਨ ਵੀ ਹੋ ਕੀ ਰਿਹਾ ਘਰ 'ਚ। ਤੁਹਾਨੂੰ ਐਂ ਤਾਂ ਪਤਾ ਨਹੀਂ ਲੱਗਦਾ, ਬਸ ਤੁਸੀਂ ਤਾਂ ਮੈਨੂੰ ਕਹਿਣ ਲੱਗ ਜਾਂਦੇ ਹੋ ਆ ਕੇ।
ਹੁਣ ਤੁਹਾਡੇ ਕਹਿਣ ਦਾ ਮਤਲਬ ਵੀ ਵੀਰਪਾਲ ਗਲਤ ਹੈ?
ਮੈਂ ਕੀ ਲੈਣਾ ਇਹ ਕਹਿ ਕੇ, ਜੇ ਮੈਂ ਕੁਝ ਕਹੂੰਗੀ ਤੁਸੀਂ ਕਿਹੜਾ ਮੰਨਣਾ। ਜੇ ਮੈਂ ਤੁਹਾਨੂੰ ਕੋਈ ਗੱਲ ਕਹਿਣੀ ਹੈ ਨਾ, ਤੁਸੀਂ ਤਾਂ ਮੇਰੀ ਗੱਲ ਇੱਕ ਨਹੀਂ ਮੰਨਦੇ ਹੈਗੇ।
ਓਏ ਮੰਨਾ, ਕੀ ਗੱਲ ਮੰਨਾਂ ਮੈਂ ਤੁਹਾਡੀ? ਉਹ ਕੁੜੀ ਦਾ ਜਿਉਣਾ ਦੁੱਬਰ ਕਰ ਰੱਖਿਆ, ਤਾਨੇ ਮਿਹਣੇ ਦਿੰਦੀਆਂ ਰਹਿੰਦੇ ਹੋ ਤੁਸੀਂ।
ਤੁਸੀਂ ਦੇਖਿਆਗਾ ਕਦੇ ਵੀ ਅਸੀਂ ਤਾਨੇ ਮਿਹਣੇ ਦਿੰਨੇ ਆ ਉਹਨੂੰ? ਉਹਦੀ ਗੱਲ ਸੁਣ ਕੇ ਕਹਿਤਾ।
ਯਾਰ, ਜੇ ਉਹ ਕਮਲੀ ਥੋੜੀ ਹੈ, ਜੇ ਕਹਿੰਦੀ ਹੋ ਤਾਂ ਹੀ ਤਾਂ ਕਹਿੰਦੀ ਹੈ ਮੇਰੇ ਕੋਲੇ ਉਹ।
ਅਸੀਂ ਕਮਲੀ ਹੋਵਾਂਗੇ ਫਿਰ, ਜੇ ਉਹ ਨਹੀਂ ਕਮਲੀ ਹੈਗੀ।
ਚਲੋ ਕੋਈ ਨਾ, ਜਿੱਦੇ ਮੈਂ ਉੱਤੋਂ ਫੜ ਲਈਆਂ ਨਾ, ਉਹਦੇ ਪਤਾ ਲੱਗੂ ਫਿਰ ਤੁਹਾਨੂੰ।
ਮੈਂ ਤਾਂ ਆਪ ਕਹਿਣੀ ਆ ਵੀ ਤੁਸੀਂ ਦੇਖੋ ਕਦੇ ਵੀ ਹੋ ਕੀ ਰਿਹਾ ਘਰ 'ਚ। ਤੁਸੀਂ ਤਾਂ ਬਸ ਇੱਕ ਇੱਕ ਦੀ ਗੱਲ ਤੇ ਵਿਸ਼ਵਾਸ ਕਰ ਲਾਉਣੇ, ਦੂਸਰੇ ਤਾਂ ਕਰਨਾ ਹੀ ਨਹੀਂ।
ਆਕੜ ਨਹੀਂ ਜਾਣ ਦੇਣਾ ਬਸ।
ਐ ਨੀ ਵੀ ਚਾਹ 'ਚ ਥੋੜੀ ਜਿਹੀ ਸੌਂਫ ਤਾਂ ਪਾ ਦਾਂ।
ਵੀਰਪਾਲ ਨਾ ਭਰਤੇ ਕੰਨ ਆਪਦੇ ਭਰਾ ਦੇ।
ਭਾਬੀ ਕੀ ਬਕਵਾਸ ਕਰੀ ਜਾਂਦੀ ਆ, ਮੇਰਾ ਤਾਂ ਪਹਿਲਾਂ ਹੀ ਸਿਰ ਦੁਖੀ ਜਾਂਦਾ।
ਮੇਰੀ ਗੱਲ ਸੁਣ ਲੈ ਨਾ, ਮੈਂ ਤੈਨੂੰ ਕਿਹਾ ਕੀ ਸੀਗਾ ਜਿਹੜਾ ਤੂੰ ਉਹਨੂੰ ਬਣਾ ਕੇ ਦੱਸਦੀ ਆ ਚਾਰ ਵੀ ਮੈਨੂੰ ਐ ਕਹਿੰਦੀਆਂ ਨੇ।
ਕੀ ਬਣਾ ਕੇ ਦੱਸਤਾ? ਮੈਨੂੰ ਤਾਂ ਤੇਰੀ ਨਹੀਂ ਸਮਝ ਆਉਂਦੀ, ਆ ਗਈਆਂ ਚੜੀ ਚੜਾਈ, ਮੈਂ ਤਾਂ ਕੁਛ ਕਿਹਾ ਹੀ ਨਹੀਂ। ਪਹਿਲੀ ਗੱਲ ਵੀਰਾ ਤਾਂ ਮੈਨੂੰ ਮਿਲਿਆ ਹੀ ਨਹੀਂ।
ਅੱਛਾ, ਤਾਂ ਫਿਰ ਉਹਦੇ ਕੰਨ ਵੱਜਦੇ ਨੇ, ਉਹ ਮੇਰੇ ਨਾਲ ਐਵੇਂ ਲੜ ਪਿਆ ਹੋਊਗਾ ਕਿ ਤੂੰ ਕਿੱਦੇ ਦੀ ਲੱਗੀ ਸੀ ਕੋਸ਼ਿਸ਼ਾਂ ਕਰਨ ਵੀ ਇਹਨਾਂ ਨਾਲ ਲੜਾਈ ਪਵਾਵਾਂ। ਆਪਦਾ ਘਰ ਤਾਂ ਤੂੰ ਨਹੀਂ ਵਸਾਇਆ, ਹੁਣ ਮੇਰਾ ਹੀ ਪੱਟ ਦੇ ਫਿਰ।
ਮੈਨੂੰ ਕੀ ਮਿਲ ਜੂਗਾ ਲੜਾਈ ਪਵਾ ਕੇ ਤੁਹਾਡੀ? ਦੱਸੀ ਮੈਨੂੰ। ਹਰ ਵਾਰ ਮੌਕਾ ਹੀ ਭਾਲਦੀ ਰਹਿੰਦੀ ਆ ਮੈਨੂੰ ਬੋਲਣ ਦਾ। ਹੁਣ ਲੜਾਈ ਤੁਹਾਡੀ ਆਪਸ ਦਾ ਦੋਨਾਂ ਜੀਆਂ ਦੀ ਆਪਦੀ ਆਪ ਨਿਬੜੋ।
ਸਾਡੀ ਕਾਹਦੀ ਲੜਾਈ ਹੋਣੀ? ਅੱਜ ਤੱਕ ਤਾਂ ਸਾਡੀ ਕਦੇ ਲੜਾਈ ਪਈ ਨਹੀਂ ਹੈਗੀ। ਨਾਲੇ ਮੰਮੀ ਨੇ ਤੈਨੂੰ ਕੀ ਕਿਹਾ? ਵਿੱਚੇ ਮੰਮੀ ਦਾ ਨਾਂ ਲਈ ਜਾਂਦੀ ਆ, ਮੇਰੇ ਤਾਂ ਲੈ ਤਾ ਹੀ ਜੋ ਕਰਤਾ।
ਮੇਰੀ ਗੱਲ ਸੁਣ ਲਾ, ਅੱਜ ਤੁਸੀਂ ਮੈਨੂੰ ਬੋਲ ਦੋਗੇ ਨਾ, ਵੀਰੇ ਨੇ ਆਪ ਸੁਣ ਲਿਆ ਹੋਊਗਾ, ਮੈਂ ਉਹਨੂੰ ਕੁਛ ਨਹੀਂ ਦੱਸਿਆ। ਮੈਂ ਤੈਨੂੰ ਪਿਆਰ ਨਾਲ ਕਹੀ ਜਾਂਦੀ, ਮੇਰਾ ਸਿਰ ਦੁਖੀ ਜਾਂਦਾ ਯਾਰ, ਦਿਮਾਗ ਨਾ ਖਾ ਭਾਬੀ।
ਬਿਰਪਾ, ਤੇਰਾ ਸਰਿਆ ਪਿਆ, ਐ ਘਰ ਨਹੀਂ ਚੱਲਦੇ ਹੁੰਦੇ, ਠੀਕ ਹੈ? ਮੈਂ ਤੈਨੂੰ ਕਿੱਦੇ ਦੀ ਕਹੀ ਜਾਂਦੀ ਆ ਵੀ ਆਪਦਾ ਘਰ ਵਸਾ ਲਾ।
ਇਹ ਕੀ ਤੂੰ ਆਪਦਾ ਘਰ ਆਪਦਾ ਘਰ ਲਾਈ ਆ, ਇਹ ਵੀ ਮੇਰਾ ਹੀ ਘਰ ਆ।
ਜੇ ਤੂੰ ਆਪਦਾ ਘਰ ਵਸਾਇਆ ਹੋਵੇ ਤੈਨੂੰ ਫੇਰ ਪਤਾ ਲੱਗੇ, ਠੀਕ ਹੈ?
ਤੂੰ ਨਾ ਟਿਕ ਕੇ ਬਹਿ ਜਾ ਨਾ, ਜੇ ਮੈਂ ਕੁਛ ਕਹਿੰਦੀ ਨਹੀਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੂੰ ਸਿਰ ਹੀ ਚੜੀ ਜਾਵੇਂ। ਹੱਦ ਆ ਤੇਰੇ ਵਾਲੀ ਤਾਂ। ਨਾਲੇ ਸੌ ਕੁਛ ਮੈਨੂੰ ਕਹਿ ਜਾਂਦੀ ਆ, ਫਿਰ ਕਹਿ ਦਿੰਦੀ ਆ ਮੈਂ ਕਹਿੰਦੀ ਨਹੀਂ ਕੁਛ।
ਤੂੰ ਕਾਸਰ ਵੀ ਕੀ ਛੱਡੀ ਆ ਮੇਰੇ ਨਾਲ? ਤੂੰ ਮੈਨੂੰ ਉਹੀ ਦੱਸ ਦੇ ਨਾ। ਹਜੇ ਕਹਿੰਦੀ ਮੈਂ ਤੈਨੂੰ ਕੁਝ ਕਹਿੰਦੀ ਨਹੀਂ ਹੈਗੀ, ਨਿੱਤ ਤਾਂ ਤੂੰ ਮੈਨੂੰ ਸੁਣਾਈਆਂ ਕਰਦੀ ਆ।
ਤੂੰ ਮੈਨੂੰ ਐ ਦੱਸ, ਵੀਰਾ ਗਿਆ?
ਇੱਥੇ ਨੇ, ਦੱਸ ਕਿਉਂ?
ਕੋਈ ਨਾ ਫਿਰ, ਜੇ ਤੈਨੂੰ ਐ ਆ ਨਾ ਵੀ ਮੈਂ ਤੁਹਾਡੇ ਚ ਫਰਕ ਪਵਾਉਣੀ ਆ, ਪਵਾਇਆ ਤਾਂ ਨਹੀਂ ਸੀ ਪਰ ਹੁਣ ਪਵਾਉਂਗੀ। ਲਾਲੀ ਜ਼ੋਰ ਜਿਹੜਾ ਲੱਗਦਾ ਤੇਰੇ ਤੋਂ।
ਬਿਰਪਾਲ, ਤੈਨੂੰ ਕੀ ਮਿਲ ਜੂਗਾ, ਬੋਲ?
ਤੇ ਤੈਨੂੰ ਕੀ ਮਿਲ ਜੂਗਾ ਮੈਨੂੰ ਉੱਥੇ ਭੇਜ ਕੇ? ਤੂੰ ਕਿਉਂ ਸਾਰਾ ਅੱਡੀਆਂ ਦਾ ਜ਼ੋਰ ਲਾਇਆ ਮੈਨੂੰ ਉੱਥੇ ਭੇਜਣ ਦਾ?
ਮੈਂ ਤਾਂ ਕੁਝ ਨਹੀਂ ਲੈਣਾ ਦੇਣਾ, ਤੇਰਾ ਘਰ ਹੈ, ਜਾਣਾ ਜਾ ਚਾਹੇ ਨਾ ਜਾ, ਠੀਕ ਹੈ? ਪਰ ਮੈਂ ਇੰਨਾ ਕਹਿੰਦੀ ਵੀ ਮੇਰਾ ਘਰ ਵਸ ਲਾਂਦੀ, ਹੋਰ ਮੈਨੂੰ ਕੋਈ ਨਹੀਂ ਜ਼ਰੂਰਤ ਹੈਗੀ ਤੇਰੇ ਤੱਕ।
ਬਾਹਲੀ ਨਾ ਸਿਆਣੀ ਨਾ ਬਣ, ਮੈਨੂੰ ਸਾਰਾ ਹੀ ਪਤਾਗਾ।
ਆ
ਵੀਰੇ ਨਾਲ ਇਹੀ ਗੱਲਾਂ ਹੁੰਦੀਆਂ ਹੋਣਗੀਆਂ ਤੇਰੀਆਂ ਵੀ ਇਹਨੂੰ ਭੇਜ ਦੋ, ਇਹ ਤੋਂ ਕੀ ਕਰਾਉਣਾ, ਆਪਦੇ ਘਰੇ ਵੱਸਦੀ ਸੋਹਣੀ ਲੱਗਦੀ ਐ। ਇਹੋ ਜਿਹੀਆਂ ਗੱਲਾਂ ਤੂੰ ਕਰਦੀ ਹੋਏਗੀ ਕਿਉਂਕਿ ਤੂੰ ਮਹਾਨ ਬਣਨ ਚ ਤਾਂ ਨਾ ਪਹਿਲੇ ਨੰਬਰ ਤੇ ਆਉਣੀ ਆ ਸਾਰਿਆਂ ਤੋਂ।
ਮੈਨੂੰ ਕੀ ਜ਼ਰੂਰਤ ਆ ਮਹਾਨ ਬਣਨ ਦੀ? ਜਿਹਦੀਆਂ ਅੱਖਾਂ ਦੁਖਣਗੀਆਂ ਪੱਟੀਆਂ ਆਪੇ ਬੰਨੂ, ਮੈਂ ਤਾਂ ਕੀ ਲੈਣਾ। ਪਰ ਮੈਂ ਇੰਨਾ ਕਹਿੰਦੀ ਆ ਵੀ ਬਸ ਮੇਰਾ ਘਰ ਨਾ ਬਰਬਾਦ ਕਰ, ਠੀਕ ਆ?
ਕੀ ਕਰਤਾ ਮੈਂ ਤੇਰਾ ਘਰ ਬਰਬਾਦ? ਭਾਬੀ ਕਿਉਂ ਮਾਰੀ ਇੰਨੀ ਆ?
ਮੈਂ ਕੀ ਕਿਹਾ ਤੈਨੂੰ?
ਭਾਬੀ ਤੂੰ ਮੇਰੇ ਤੇ ਹੱਥ ਕਿਉਂ ਚੱਕਿਆ?
ਵੀਰਪਾਲ, ਮੈਂ ਤਾਂ ਕੁਝ ਵੀ ਨਹੀਂ
ਉਹ ਕੀ ਹੋ ਗਿਆ?
ਵੀਰੇ,
ਕਿਹਾ, ਮੈਂ ਤਾਂ ਕੁਝ ਵੀ ਨਹੀਂ ਕਿਹਾ ਇਹਨੂੰ।
ਵੀਰੇ, ਭਾਬੀ ਨੇ ਮੇਰੇ ਥੱਪੜ ਮਾਰਿਆ।
ਸੋਨੀ, ਅੱਜ ਮੈਂ ਆਪਦੇ ਅੱਖੀਂ ਦੇਖ ਲਿਆ।
ਮੈਂ ਨਹੀਂ ਮਾਰਿਆ ਜੀ, ਝੂਠ ਬੋਲ।
ਭਾਬੀ ਕਿਉਂ ਝੂਠ ਬੋਲਦੀ ਆ?
ਮੈਂ ਥੱਪੜ ਮਾਰਿਆ ਹੀ ਨਹੀਂ ਹੈਗਾ ਇੱਥੇ।
ਕਿੰਨੇ ਜ਼ੋਰ ਦੇ ਨੇ ਥੱਪੜ ਮਾਰਿਆ।
ਫਿਰ ਇਹ ਰੋਈ ਕਿਉਂ ਜਾਂਦੀ ਹੈ?
ਇਹ ਤਾਂ ਉਹੀ ਰੋਜ਼।
ਮੈਂ ਸਾਰਾ ਕੁਝ ਸੁਣ ਲਿਆ।
ਤੁਸੀਂ ਸੁਣਿਆ ਹੀ ਆ, ਦੇਖਿਆ ਨਹੀਂ ਹੈਗਾ ਕੁਛ।
ਦੇਖਿਆ ਨਹੀਂ ਹੈਗਾ।
ਵੀਰਪਾਲ, ਤੂੰ ਸੱਚ ਦੱਸ ਦੇ ਨਾ, ਕਿਉਂ ਝੂਠ ਮਾਰੀ ਜਾਂਦੀ ਆ?
ਹੁਣ ਇਹ ਝੂਠ ਬੋਲੂਗੀ?
ਭਾਬੀ ਇਹੀ ਸੱਚ ਆ।
ਵੀਰਪਾਲ, ਤੈਨੂੰ ਕੀ ਮਿਲਿਆ?
ਨਿਕਲ ਜਾ ਮੇਰੇ ਘਰੋਂ ਇੱਥੋਂ।
ਮੇਰੀ ਗੱਲ ਤਾਂ ਸੁਣ ਲਓ ਇੱਕ ਵਾਰ, ਉਹ ਤਾਂ ਝੂਠ ਬੋਲਦੀ ਆ।
ਤੂੰ ਨਿਕਲ ਜਾ ਮੇਰੇ ਘਰੋਂ ਬਸ। ਵੀਰਪਾਲ, ਕੋਈ ਨਾ।
ਵੀਰੇ, ਮੈਂ ਤਾਂ ਕਦੇ ਭਾਬੀ ਨੂੰ ਕੁਝ ਕਿਹਾ ਵੀ ਨਹੀਂ ਸੀਗਾ।
ਕੋਈ ਨਾ, ਤੂੰ ਰੋ ਨਾ, ਆ ਜਾ। ਇਹਨੂੰ ਮੈਂ ਹੁਣ ਘਰੇ ਨਹੀਂ ਰੱਖਦਾ।